ਹਾਂਜੀ ਦੋਸਤੋ, ਕੀ ਹਾਲ ਚਾਲ ਜੇ? ਸਾਰੇ ਠੀਕ ਠਾਕ, ਵਧੀਆ? ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਜਹਾਜ਼ ਆਪਣਾ ਪਹੁੰਚ ਗਿਆ ਜੀ।
Stand is clear from the barge. Sir, clear from the barge.
ਹਾਂਜੀ, ਤੇ ਜਹਾਜ਼ ਆਪਣਾ ਪਹੁੰਚ ਗਿਆ ਇਸ ਟਾਈਮ ਵਿਅਤਨਾਮ, ਤੇ ਵਿਅਤਨਾਮ ਦਾ ਸ਼ਹਿਰ ਹੈ ਵੰਗਤਾਓ। ਚਾਈਨਾ ਤੋਂ ਆਪਾਂ ਨਿਕਲੇ ਹਾਂ ਤੇ ਤਿੰਨਾਂ ਕੁ ਦਿਨਾਂ 'ਚ ਆਪਾਂ ਇੱਥੇ ਪਹੁੰਚ ਗਏ ਹਾਂ। ਤੇ ਮੈਂ ਹੁਣੇ ਸਟੀਅਰਿੰਗ ਕਰਕੇ ਆਇਆ ਵਾਂ ਜਹਾਜ਼ ਦਾ ਪੋਰਟ ਦੇ ਉੱਤੇ। ਤੁਹਾਨੂੰ ਆਜੋ ਵਿਖਾਉਂਦੇ ਹਾਂ ਅੱਜ ਕਿ ਜਹਾਜ਼ ਆਪਣਾ ਪੋਰਟ ਦੇ ਉੱਤੇ ਕਿਵੇਂ ਲੱਗਦਾ, ਠੀਕ ਹੈ ਜੀ। ਜਿਹੜਾ ਆਪਾਂ ਨੂੰ ਜਹਾਜ਼ ਨੂੰ ਬੰਦਰਗਾਹ ਦੇ ਉੱਤੇ ਬੰਨ੍ਹਦੇ ਹਾਂ, ਉਹ ਕਿਵੇਂ ਬੰਨ੍ਹਦੇ ਆ, ਉਹ ਸਾਰਾ ਹੀ ਤੁਹਾਨੂੰ ਅੱਜ ਸੀਨ ਵਿਖਾਵਾਂਗੇ ਤੇ ਨਾਲੇ ਕਰਦੇ ਹਾਂ ਗੱਲਾਂ ਬਾਤਾਂ। ਨਾਲੇ ਮੇਰੀ ਇਹ ਡਿਊਟੀ ਚੱਲਣ ਡਈ ਆ। ਤੁਸੀਂ ਮੈਨੂੰ ਪੁੱਛਦੇ ਹੁੰਦੇ ਜੇ ਵੀ ਤੇਰਾ ਤੇਰਾ ਕੀ ਕੰਮ ਹੈ ਜਹਾਜ਼ ਦੇ ਉੱਤੇ, ਤੇਰੀ ਕੀ ਡਿਊਟੀ ਹੈ, ਤੇ ਆਹ ਮੇਰੀ ਡਿਊਟੀ ਆ, ਠੀਕ ਹੈ ਜੀ। ਮੈਂ ਹੁਣ ਆਵੇ ਬ੍ਰਿਜ ਤੋਂ ਹੁਣੇ ਸਟੀਅਰਿੰਗ ਕਰਕੇ ਆਇਆ ਵਾਂ ਜਹਾਜ਼ ਦਾ, ਤੇ ਹੁਣ ਬਿਲਕੁਲ ਕਿਨਾਰੇ ਦੇ ਕੋਲ ਪਹੁੰਚ ਗਿਆ ਵਾ, ਜਹਾਜ਼ ਸਟਾਪ ਹੋ ਗਿਆ ਵਾ। ਬਸ ਹੁਣ ਰੱਸੀਆਂ ਪਾ ਕੇ ਤੇ ਜਹਾਜ਼ ਨੂੰ ਬੰਨ੍ਹ ਦੇਣਾ ਵਾ। ਤੇ ਉਹ ਮੈਂ ਤੁਹਾਨੂੰ ਪਿਛਲੇ ਵਲੌਗ ਦੇ ਵਿੱਚ ਵਿਖਾਇਆ ਸੀ, ਜੇ ਉਹ ਤੁਸੀਂ ਨਹੀਂ ਵੇਖਿਆ ਤੇ ਉਹ ਇੱਕ ਵਾਰ ਤੁਸੀਂ ਜ਼ਰੂਰ ਵੇਖ ਲਓ, ਠੀਕ ਹੈ ਜੀ। ਤੇ ਤੁਹਾਨੂੰ ਪਤਾ ਲੱਗ ਜੂ ਵੀ ਜਹਾਜ਼ ਆਪਣਾ ਕਿਨਾਰੇ ਤੇ ਕਿਵੇਂ ਵੱਜਦਾ। ਪਰ ਅੱਜ ਮੇਰੀ ਜਿਹੜੀ ਡਿਊਟੀ ਆ, ਉਹ ਰੱਸੀਆਂ ਪਾਉਣ ਦੀ ਨਹੀਂ ਗੀ। ਅੱਜ ਮੇਰੀ ਜਹਾਜ਼ ਦੀ ਡਿਊਟੀ ਆ, ਜਹਾਜ਼ ਦੀ ਜਿਹੜੀ ਪੌੜੀ, ਜਿਹੜਾ ਗੈਂਗਵੇ ਹੁੰਦਾ ਨਾ, ਜਹਾਜ਼ ਦੀ ਜਿਹੜੀ ਪੌੜੀ ਹੁੰਦੀ ਉਹਨੂੰ ਗੈਂਗਵੇ ਕਹਿੰਦੇ ਆ, ਤੇ ਉਹ ਪ੍ਰਪੇਅਰ ਕਰਨ ਦੀ ਡਿਊਟੀ ਮੇਰੀ, ਠੀਕ ਹੈ। ਆਜੋ ਤੁਹਾਨੂੰ ਵਿਖਾਉਂਦੇ ਆ ਕਿ ਉੱਥੇ ਮੈਂ ਕੀ ਕਰਦਾ। ਹਾਂਜੀ, ਆ ਵਾ ਇਹ ਮੇਰਾ ਲਾਸਟ ਪੋਰਟ ਹੈ ਇਸ ਜਹਾਜ਼ ਦਾ। ਬਸ ਕੱਲ੍ਹ ਇੱਥੋਂ ਮੇਰਾ ਸਾਈਨ ਆਫ ਹੋ ਜਾਣਾ ਵਾ, ਨਵੇਂ ਬੰਦਿਆਂ ਨੇ ਆ ਕੇ ਡਿਊਟੀ ਜੁਆਇਨ ਕਰ ਲੈਣੀ ਆ ਤੇ ਆਪਾਂ ਆ ਜਾਣਾ ਜੀ ਘਰੇ, ਠੀਕ ਹੈ। ਤੇ ਇਦਾਂ ਦਾ ਕੋਈ ਹਿਸਾਬ ਕਿਤਾਬ ਹੁੰਦਾ ਵਾ। ਸਾਢੇ ਅੱਠ ਮਹੀਨੇ ਮੈਨੂੰ ਹੋ ਗਏ ਜਹਾਜ਼ ਦੇ ਉੱਤੇ। ਆਪਾਂ ਥੱਲੇ ਤੁਰੇ ਜਾਂਦੇ, ਪਹਿਲੋਂ ਜਾ ਕੇ ਪਾਉਂਦੇ ਹਾਂ ਆਪਣੇ। ਨਾਲੇ ਮੈਂ ਤੁਹਾਨੂੰ ਅੱਜ ਆਪਣਾ ਨਾ ਚੇਂਜਿੰਗ ਲੋਕਰ ਵਿਖਾਉਣਾ, ਜਿੱਥੇ ਜਾ ਕੇ ਆਪਾਂ ਆਪਣੇ ਕੰਮ ਵਾਲੇ ਬੋਇਲਰ ਸੂਟ ਵਗੈਰਾ ਪਾਉਂਦੇ ਹਾਂ, ਠੀਕ ਹੈ। ਇਸ ਤਰ੍ਹਾਂ ਪੋਰਟ ਤੇ ਪਹੁੰਚ ਕੇ ਸਾਰੇ ਦਰਵਾਜ਼ੇ ਵਗੈਰਾ ਲੌਕ ਕਰ ਦਈਦੇ ਆ, ਤਾਂ ਜੋ ਅਨਆਥੋਰਾਈਜ਼ ਬੰਦਾ ਕੋਈ ਬਾਹਰ ਦਾ ਬੰਦਾ ਅੰਦਰ ਨਾ ਆਵੇ, ਠੀਕ ਹੈ ਜੀ। ਆਵੇ ਦਰਵਾਜ਼ੇ ਆਪਾਂ ਕਰਤੇ ਲੌਕ, ਇਦਾਂ ਦੇ ਲੌਕ ਲੱਗੇ ਹੁੰਦੇ ਆ। ਜਿਹੜਾ ਪੋਰਟ ਦੇ ਉੱਤੇ ਜਿਹੜਾ ਜਹਾਜ਼ ਆ, ਉਹ ਬਿਲਕੁਲ ਲੌਕ ਹੋਣਾ ਚਾਹੀਦਾ। ਹੁਣ ਮੈਂ ਪਹਿਲੋਂ ਪਾ ਲਾਂ ਆਪਣੇ ਸੇਫਟੀ ਸ਼ੂਜ਼। ਆਹ ਆਪਣਾ ਚੇਂਜਿੰਗ ਲੋਕਰ ਆ, ਜਿੱਥੇ ਆ ਕੇ ਆਪਾਂ ਆਪਣੇ ਕੰਮ ਵਾਲੇ ਕੱਪੜੇ ਪਾਉਂਦੇ ਆ, ਠੀਕ ਹੈ ਜੀ। ਓਵਰਆਲ ਬੋਇਲਰ ਸੂਟ ਪਾਉਂਦੇ ਆ। ਤਾਂ ਮੈਂ ਹੁਣ ਲੱਗਾ ਪਾਉਣ ਆਪਣੇ ਕੰਮ ਵਾਲੇ ਕੱਪੜੇ, ਬੂਟ ਵਗੈਰਾ, ਸੇਫਟੀ ਸ਼ੂਜ਼। ਸੇਫਟੀ ਦਾ ਪੂਰਾ ਖਿਆਲ। ਇਹ ਤੋਂ ਬਾਹਰ ਜਦੋਂ ਇਹਦੇ ਅੰਦਰ ਅੰਦਰ ਆਪਾਂ ਜਦੋਂ ਰਹਿੰਦੇ ਨਾ ਅਕਮੋਡੇਸ਼ਨ ਦੇ, ਫਿਰ ਆਪਾਂ ਆਪਣੇ ਸਿਵਲ ਕੱਪੜਿਆਂ 'ਚ ਰਹਿ ਸਕਦੇ ਹਾਂ, ਪਰ ਇਹ ਤੋਂ ਜਦੋਂ ਆਪਾਂ ਬਾਹਰ ਨਿਕਲਣਾ ਵਾ ਤੇ ਉਦੋਂ ਆਪਾਂ ਨੂੰ ਪੂਰੇ ਆਪਣੇ ਜਿਹੜੀ ਸੇਫਟੀ ਆ ਉਹਦਾ ਪੂਰਾ ਖਿਆਲ ਰੱਖਣਾ ਪੈਣਾ। Safety helmet, safety shoes, gloves ਸਾਰਾ ਕੁਝ ਪਾ ਕੇ ਤੇ ਫੇਰ ਹੀ ਆਪਾਂ ਕੰਮ ਕਰ ਸਕਦੇ ਹਾਂ, ਨਹੀਂ ਤੇ ਅਦਰਵਾਈਜ਼ ਸੱਟ ਸੁੱਟ ਲੱਗਣ ਦਾ ਚਾਂਸ ਹੁੰਦਾ ਵਾ। ਤਾਂ ਕਰਕੇ ਸੇਫਟੀ ਦਾ ਪੂਰਾ ਧਿਆਨ ਰੱਖਿਆ ਜਾਂਦਾ। ਤੇ ਕਈ ਵੀਰ ਮੈਨੂੰ ਪੁੱਛਦੇ ਹੁੰਦੇ ਵੀ ਤੂੰ ਪੱਗ ਬੰਨ੍ਹਿਆ ਕਰ, ਠੀਕ ਹੈ। ਪੱਗ ਹੀ ਬੰਨ੍ਹਦਾ ਮੈਂ ਆ, ਬਸ ਹੁਣ ਘਰੇ ਆ ਜਾਣਾ ਵਾ ਕੱਲ੍ਹ ਪਰਸੋਂ ਤੱਕ, ਘਰੇ ਪੱਗ ਹੀ ਬੰਨ੍ਹਿਆ ਕਰਨੀ ਆ। ਪਰ ਇੱਥੇ ਜਿਹੜਾ ਵਾ ਇਹ ਹਾਰਡ ਹੈਟ ਚਾਹੀਦਾ ਵਾ, ਕਿਉਂਕਿ ਜਹਾਜ਼ ਸਾਰਾ ਬਣਿਆ ਲੋਹੇ ਦਾ। ਜੇ ਕਿਤੇ ਸਿਰ ਸੁਰ ਟਕਰਾ ਗਿਆ ਤੇ ਤੁਹਾਨੂੰ ਪਤਾ ਪੱਗ ਵਿੱਚੋਂ ਜਿਹੜਾ ਹੁੰਦਾ ਏਰੀਆ ਉਹ ਖਾਲੀ ਹੁੰਦਾ, ਸਾਈਡਾਂ ਤੇ ਤਾਂ ਚਲੋ ਕੱਪੜਾ ਲੱਗਾ ਹੁੰਦਾ, ਪਰ ਵਿਚਲਾ ਜਿਹੜਾ ਏਰੀਆ ਨਾ ਉਹ ਰਿਸਕੀ ਹੋ ਜਾਂਦਾ ਫਿਰ ਕੰਮ, ਤੇ ਉਹ ਸੂਤਰ ਨਹੀਂ ਆਉਂਦਾ ਫਿਰ। ਤਾਂ ਕਰਕੇ ਹੈਲਮਟ ਜਿਹੜਾ ਉਹ ਬਹੁਤ ਜ਼ਿਆਦਾ ਜ਼ਰੂਰੀ ਹੈ ਜਹਾਜ਼ ਦੇ ਉੱਤੇ। ਹੈਲਮਟ ਤੋਂ ਬਗੈਰ ਗੱਲ ਨਹੀਂ ਬਣਦੀ ਜੀ, ਠੀਕ ਹੈ। ਆਵੇ ਆ ਲੈਦਰ ਦੇ ਗਲਵਜ਼, ਲੈਦਰ ਦੇ ਗਲਵਜ਼, ਹੈਲਮਟ, ਸੇਫਟੀ ਸ਼ੂਜ਼, ਇਹ ਸਾਰਾ ਪਾ ਕੇ ਆਪਾਂ ਨੂੰ ਕੰਮ ਕਰਨਾ ਪੈਂਦਾ।
ਨਾਲੇ ਤੁਹਾਨੂੰ ਸ਼ਿਪ ਆਫਿਸ ਵਿਖਾਉਂਦੇ ਆ, ਠੀਕ ਆ। ਫਿਰ ਆਪਾਂ ਹੁਣ ਤੁਰੇ ਜਾਂਦੇ ਹਾਂ ਬਾਹਰ ਵਾਲੇ ਪਾਸੇ ਨੂੰ, ਦਰਵਾਜ਼ੇ ਕਰਕੇ ਲੌਕ, ਤੇ ਆਪਾਂ ਬਾਹਰ ਪਹੁੰਚ ਜਾਣਾ ਤੇ ਉੱਥੇ ਤੋਂ ਫਿਰ ਤੁਹਾਨੂੰ ਪੂਰਾ ਸੀਨ ਵਿਖਾਉਂਦੇ ਆ, ਠੀਕ ਹੈ। ਤੇ ਉੱਥੇ ਜਾ ਕੇ ਬਾਹਰਲੀ ਫਿਰ ਪੌੜੀ ਤਿਆਰ ਕਰਨੀ ਹੈ। Hello Lucky, how are you? All good? ਹੁਣ ਆਪਾਂ ਇੱਥੋਂ ਆਪਣੇ ਕਾਗਜ਼ ਪੱਤਰ ਕੱਢਾਂਗੇ। ਜਹਾਜ਼ ਦੇ ਉੱਤੇ ਜਿਹੜੇ ਵੀ ਬੰਦੇ ਆਉਣੇ ਆ, ਜਾਣੇ ਆ, ਉਹਨਾਂ ਦੀ ਸਾਰਿਆਂ ਦੀ ਐਂਟਰੀ ਹੁੰਦੀ ਆ। ਉਹ ਆਪਣਾ ਹੀ ਕੰਮ ਆ ਜਹਾਜ਼ ਦੇ ਉੱਤੇ ਧਿਆਨ ਰੱਖਣਾ। ਆਵੇ ਮੈਂ ਆਪਣੇ ਡਾਕੂਮੈਂਟ ਸਾਰੇ ਇੱਥੇ ਲੈ ਲਏ ਆ, ਇਹਦੇ ਵਿੱਚ ਆਪਣਾ ਐਂਟਰੀਆਂ ਉਂਟਰੀਆਂ ਆਪਾਂ ਕਰਾਂਗੇ ਆਪਣੇ ਬੰਦਿਆਂ ਦੀਆਂ, ਠੀਕ ਹੈ ਜੀ। ਆ ਜਾਓ ਚੱਲੀਏ ਜੀ ਥੱਲੇ। ਹੁਣ ਆਪਣੀ ਬਸ ਤਿਆਰੀ ਆ, ਆਪਣੇ ਨਾਲ ਦੇ ਜਿਹੜੇ ਜਿੰਨਾ ਬੰਦਿਆਂ ਨੇ ਮੈਨੂੰ ਰਿਲੀਵ ਕਰਨਾ ਵਾ, ਉਹ ਹੋਟਲ 'ਚ ਆਲਰੇਡੀ ਪਹੁੰਚ ਗਏ ਆ। ਜਦੋਂ ਹੀ ਜਹਾਜ਼ ਆਪਣਾ ਕਿਨਾਰੇ 'ਤੇ ਪਹੁੰਚ ਗਿਆ ਤਾਂ ਉਹਨਾਂ ਨੇ ਆ ਜਾਣਾ ਵਾ। ਮੈਂ ਉਹਨਾਂ ਨੂੰ ਆਪਣੀ ਡਿਊਟੀ ਹੈਂਡ ਓਵਰ ਕਰ ਦੇਣੀ ਆ, ਕੰਮ ਸਾਰਾ ਸਮਝਾ ਦੇਣਾ ਵਾ, ਤੇ ਉਹ ਦੂਸਰੇ ਮੁੰਡੇ ਨੇ ਆਪਣੀ ਟੇਕ ਚਾਰਜ ਲੈ ਲੈਣਾ ਵਾ। ਫਿਰ ਆਉਣ ਵਾਲੇ ਨੌਂ ਮਹੀਨੇ ਉਹ ਰਹੂ ਜਹਾਜ਼ 'ਤੇ, ਮੈਂ ਇੱਥੋਂ ਉੱਤਰ ਜਾਣਾ ਵਾ, ਠੀਕ ਹੈ ਜੀ। ਤੇ ਇਸ ਜਹਾਜ਼ ਤੋਂ ਉੱਤਰ ਕੇ ਆਪਾਂ ਆ ਜਾਣਾ ਘਰ ਵੱਲ ਨੂੰ, ਠੀਕ ਹੈ। ਤੇ ਆਪਾਂ ਫਿਰ ਘਰੇ ਸਾਢੇ ਤਿੰਨ ਮਹੀਨੇ ਲਵਾਂਗੇ ਨਜ਼ਾਰੇ, ਘੁੰਮਾਂ ਫਿਰਾਂਗੇ, ਤੇ ਉਸ ਤੋਂ ਬਾਅਦ ਫਿਰ ਕਿਸੇ ਹੋਰ ਜਹਾਜ਼ 'ਤੇ ਜਾਵਾਂਗੇ। ਜਹਾਜ਼ ਸਾਡਾ ਹਰ ਵਾਰ ਜਿਹੜਾ ਉਹ ਚੇ ਚੇਂਜ ਹੋ ਜਾਂਦਾ ਵਾ, ਆਪਾਂ ਇੱਕੋ ਹੀ ਜਹਾਜ਼ 'ਤੇ ਨਹੀਂ ਰਹਿੰਦੇ, ਹਮੇ ਹਮੇਸ਼ਾ ਹੀ ਜਹਾਜ਼ ਆਪਣਾ ਚੇਂਜ ਹੁੰਦਾ ਰਹਿੰਦਾ, ਠੀਕ ਹੈ ਜੀ। ਆਵੇ ਆ ਆਪਾਂ ਬਾਹਰ ਆ ਗਏ ਹਾਂ ਤੇ ਬਾਹਰ ਦਾ ਸੀਨ ਤੁਹਾਨੂੰ ਸਾਰਾ ਵਿਖਾਉਂਦੇ ਹਾਂ ਹੁਣ ਇੱਥੋਂ। ਆਵੇ ਇੱਥੇ ਨਾ ਇਹਨੂੰ ਇਹ ਏਰੀਆ ਨੂੰ ਗੈਂਗਵੇ ਕਹਿੰਦੇ ਆ। ਜਹਾਜ਼ ਦੀ ਪੌੜੀ ਬਿਲਕੁਲ ਲੱਗੀ ਆ। ਇਹ ਵੀ ਮੈਂ ਤੁਹਾਨੂੰ ਇੱਕ ਮਿੰਟ ਸਾਰਾ ਵਿਖਾਉਣਾ। Yeah, uh, Antares Bridge, all doors are locked from inside. Now I am standing by on the gangway.
Copy, all doors locked and now standing by at the gangway.
ਹਾਂਜੀ ਦੋਸਤੋ, ਤੇ ਇੱਕ ਵਾਰ ਤੁਸੀਂ ਆ ਮਾਰੋ ਨਿਗਾਹ, ਆਪਾਂ ਪਹੁੰਚੇ ਹਾਂ ਜੀ ਵਿਅਤਨਾਮ ਦਾ ਸ਼ਹਿਰ ਵੰਗ ਤਾਊ, ਠੀਕ ਹੈ। ਐਦਾਂ ਦਾ ਕੁਝ ਪੋਰਟ ਹੁੰਦਾ ਵਾ, ਬੰਦਰਗਾਹ। ਇਹ ਬੰਦਰਗਾਹ ਦਾ ਸੀਨ ਆ। ਕਰੇਨਾਂ ਬਿਲਕੁਲ ਤਿਆਰ ਖਲੋਤੀਆਂ। ਆਪਣਾ ਜਹਾਜ਼ ਜਿਹੜਾ ਵਾ ਉਹ ਸਹਿਜੇ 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 ਆਵੇ ਨਾ, ਹੁਣ ਧੱਕਾ ਉਧਰੋਂ ਟੱਗ ਲਾਉਂਦੇ ਆ ਤੇ ਇਹਨਾਂ ਨੇ ਧੱਕ ਕੇ ਆਪਣੇ ਜਹਾਜ਼ ਨੂੰ ਉਹ ਕਿਨਾਰੇ ਦੇ ਨਾਲ ਲਾ ਦੇਣਾ, ਠੀਕ ਹੈ। ਇੱਥੇ ਕਿਨਾਰੇ ਤੇ ਆਪਣਾ ਜਹਾਜ਼ ਲੱਗ ਜਾਣਾ ਆ। ਬਾਕੀ ਜਹਾਜ਼ਾਂ ਦੇ ਉੱਤੇ ਕਾਰਗੋ ਆਪਰੇਸ਼ਨ ਚੱਲਣ ਦਿਆ। ਇਹਨੂੰ ਗੈਂਗਵੇ ਕਹਿੰਦੇ ਆ। ਆਹ ਜਿਹੜੀ ਜਹਾਜ਼ ਦੀ ਸਾਡੀ ਪੌੜੀ ਹੁੰਦੀ ਆ ਨਾ, ਇਹਨੂੰ ਗੈਂਗਵੇ ਕਹਿੰਦੇ ਆ। ਮੇਰੀ ਅੱਜ ਡਿਊਟੀ ਇੱਥੇ ਆ। ਪਿਛਲੇ ਵਲੌਗ ਦੇ ਵਿੱਚ ਤੁਹਾਨੂੰ ਵਿਖਾਇਆ ਸੀ ਵੀ ਮੈਂ ਜਹਾਜ਼ ਦੇ ਅਗਲੇ ਹਿੱਸੇ ਤੇ ਹਾਂ, ਰੱਸੀਆਂ ਬੰਨ੍ਹਣ ਦਾ ਕੰਮ ਸੀ ਮੇਰਾ, ਪਰ ਅੱਜ ਹੁਣ ਮੇਰੀ ਡਿਊਟੀ ਇੱਥੇ ਆ। ਤੇ ਆਜੋ ਮੈਂ ਤੁਹਾਨੂੰ ਉਧਰੋਂ ਵਿਖਾ ਕੇ ਲਿਆਉਣਾ, ਜਿਹੜੇ ਟੱਗ ਜਹਾਜ਼ ਨੂੰ ਧੱਕਾ ਧੱਕਾ ਲਾਉਂਦੇ ਆ ਨਾ, ਉਹ ਵੀ ਵਿਖਾ ਕੇ ਲਿਆਉਣਾ ਤੁਹਾਨੂੰ। ਆਜੋ। ਆਵੇ ਜਹਾਜ਼ ਦੀ ਕ੍ਰੇਨ ਆਪਣੀ ਬਿਲਕੁਲ ਰੈਡੀ ਆ। ਇਹਨਾਂ ਕਰੇਨਾਂ ਦੇ ਨਾਲ ਆਵੇ ਇਸ ਤਰ੍ਹਾਂ ਸਮਾਨ ਜਿਹੜਾ ਸਾਰਾ ਜਹਾਜ਼ ਤੇ ਆ ਜਾਂਦਾ ਵਰਤਣ ਵਾਲਾ, ਪਾਈਪਾਂ ਜੋ ਵੀ ਆ। ਤੇ ਇਦਾਂ ਦੇ ਫਿਰ ਆਪਾਂ ਕੰਮ ਪੋਰਟ ਤੇ ਪਹੁੰਚਣਾ, ਸਾਰੀ ਸਟੋਰ ਸਟਾਰ ਸਾਰਾ ਕੁਝ ਆ ਜਾਂਦਾ। ਆਜੋ ਮੈਂ ਤੁਹਾਨੂੰ ਇੱਕ ਵਾਰ ਉਧਰੋਂ ਵਿਖਾ ਦਿੰਦਾ ਵਾਂ, ਜਿਹੜੇ ਟੱਗ ਜਹਾਜ਼ ਨੂੰ ਧੱਕਾ ਲਾਉਂਦੇ ਆ ਨਾ, ਜਿਹੜੀਆਂ ਬੋਟਾਂ ਤੁਸੀਂ ਕਹਿੰਦੇ ਹੋ ਵੀ ਸਾਨੂੰ ਧੱਕਾ ਲਾਉਂਦੇ ਨਹੀਂ ਵਿਖਾਇਆ, ਅੱਜ ਆਪਾਂ ਤੁਹਾਨੂੰ ਉਹ ਵਿਖਾਉਂਦੇ ਆ ਜਿਹੜੇ ਟੱਗ ਜਹਾਜ਼ ਨੂੰ ਧੱਕਾ ਲਾਉਂਦੇ ਆ। ਉਹ ਤਿੰਨ ਤਿੰਨ ਜਿਹੜੇ ਮਿਲ ਕੇ ਆ ਵੀ ਇੱਧਰ ਧੱਕਾ ਲਾਉਂਦੇ ਆ, ਮੈਂ ਤੁਹਾਨੂੰ ਵਿਖਾਉਣਾ, ਇੱਥੋਂ ਕਲੀਅਰ ਦਿਸੂਗਾ।
ਆਪਣਾ ਜਹਾਜ਼ ਜਿਹੜਾ ਕਿਨਾਰੇ ਤੇ ਲੱਗਣ ਦਿਆ ਵਾ, ਤੇ ਆਹ ਵੇਖੋ, ਆਹ ਜਿਹੜੇ ਦਿਸਣ ਦਿਆ ਜੇ ਦੋ ਦੋ ਟੱਗ ਜਹਾਜ਼ ਨੂੰ ਧੱਕਾ ਲਾਉਣ ਦਿਆ, ਠੀਕ ਆ। ਇਹਨਾਂ ਦਾ ਕੰਮ ਹੁੰਦਾ ਜਹਾਜ਼ ਨੂੰ ਪੁਸ਼ ਕਰਕੇ ਤੇ ਪੋਰਟ ਦੇ ਨਾਲ ਲਾਉਣਾ। ਹੁਣ ਜਹਾਜ਼ ਆਪਣਾ ਬਿਲਕੁਲ ਖਲੋ ਗਿਆ ਵਾ, ਸਟਡੀ ਆ, ਨਾ ਅੱਗੇ ਵਧਣ ਦਿਆ ਨਾ ਪਿੱਛੇ। ਹੁਣ ਇਹ ਪੋਰਟ ਵਾਲੇ ਪਾਸੇ ਨੂੰ ਅੰਦਰ ਨੂੰ ਧੱਕਾ ਲਾਉਣ ਦਿਆ। ਦੋ ਟੱਗ ਆਵੇ, ਇਹਨੇ ਐਂ ਪੂਰਾ ਆਪਣਾ ਜ਼ੋਰ ਲਾ ਕੇ ਜਹਾਜ਼ ਨੂੰ ਅੰਦਰ ਨੂੰ ਧੱਕਣ ਦਿਆ ਆ। ਇੱਕ ਇੱਥੇ ਆ ਤੇ ਇੱਕ ਉਹ ਵੀ ਅਗਲੇ ਬੰਨੇ ਆ, ਠੀਕ ਆ। ਇੱਕ ਉਹ ਜਹਾਜ਼ ਨੂੰ ਅੱਗੋਂ ਧੱਕਾ ਲਾਉਣ ਦਿਆ। ਇਹ ਦੋਵੇਂ ਜਿਹੜੇ ਇਹਨਾਂ ਦਾ ਕੰਮ, ਬੜੀਆਂ ਪਾਵਰਫੁਲ ਟੱਗ ਬੋਟਾਂ ਹੁੰਦੀਆਂ ਇਹ। ਇਹਨਾਂ ਦਾ ਕੰਮ ਹੁੰਦਾ ਆਪਣੇ ਜਹਾਜ਼ ਨੂੰ ਧੱਕਾ ਲਾ ਕੇ ਪੋਰਟ ਦੇ ਨਾਲ ਲਾਉਣਾ ਕਿਨਾਰੇ ਦੇ, ਠੀਕ ਆ। ਬਾਕੀ ਜੇ ਤੁਸੀਂ ਇੱਧਰ ਨਿਗਾਹ ਮਾਰੋ ਤੇ ਇੱਧਰ ਜਿਹੜੇ ਛੋਟੇ ਛੋਟੇ ਜਹਾਜ਼ ਜਿਹੜੇ ਕੋਸਟਲ ਚੱਲਦੇ ਆ। ਕੋਸਟਲ ਦਾ ਮਤਲਬ ਵੀ ਲੋਕਲ, ਜਿਸ ਤਰ੍ਹਾਂ ਹੁਣ ਆਪਾਂ ਤੇ ਮਾਲ ਲੈ ਕੇ ਆਏ ਆ ਚਾਈਨਾ ਤੋਂ, ਅਮਰੀਕਾ ਤੋਂ, ਵੱਡਾ ਸਮੁੰਦਰ ਪਾਰ ਕਰਕੇ, ਪਰ ਜਿਹੜੇ ਆਹ ਛੋਟੇ ਛੋਟੇ ਜਹਾਜ਼ ਤੁਹਾਨੂੰ ਦਿਸਣ ਦੇ ਨਾ, ਜਿਹਨਾਂ ਦੇ ਥੋੜ੍ਹੇ ਥੋੜ੍ਹੇ ਕੰਟੇਨਰ ਲੋਡ ਆ, ਇਹਨਾਂ ਨੇ ਬਿਲਕੁਲ ਇਸ ਤਰ੍ਹਾਂ ਛੋਟੀਆਂ ਛੋਟੀਆਂ ਨਹਿਰਾਂ ਵਿੱਚ ਦੀ ਹੋ ਕੇ ਤੇ ਇਹਨਾਂ ਨੇ ਬਿਲਕੁਲ ਅੰਦਰਲੇ ਹਿੱਸਿਆਂ ਤੱਕ ਕਾਰਗੋ ਪਹੁੰਚਾਉਣਾ ਵਾ। ਉੱਥੋਂ ਫਿਰ ਟਰੱਕਾਂ 'ਚ ਲੋਡ ਹੋ ਕੇ ਤੇ ਫਿਰ ਇਹ ਜਿਹੜਾ ਕਾਰਗੋ ਆ ਤੁਹਾਡੇ ਸਟੋਰਾਂ ਤੱਕ, ਦੁਕਾਨਾਂ ਤੱਕ ਤੇ ਤੁਹਾਡੇ ਘਰਾਂ ਤੱਕ ਪਹੁੰਚਣਾ, ਠੀਕ ਆ ਜੀ। ਇੱਦਾਂ ਦਾ ਕੰਮ ਸਾਰਾ ਜਿਹੜਾ ਬੜਾ ਵੱਡਾ ਤਾਮਾ ਜਾਮਾ ਹੁੰਦਾ ਵਾ। ਜਿੱਦਾਂ ਟਰੱਕ ਟਰੱਕਾਂ ਨੂੰ ਆਪਾਂ ਟਰੱਕਾਂ ਦਾ ਬਿਜ਼ਨਸ ਹੈ ਜਿਵੇਂ, ਉਵੇਂ ਹੀ ਜਹਾਜ਼ਾਂ ਦਾ ਬਿਜ਼ਨਸ ਆ, ਥੋੜ੍ਹਾ ਜਿਹਾ ਹਾਈ ਲੈਵਲ ਤੇ ਚੱਲਦਾ ਏ, ਠੀਕ ਆ। ਆਹ ਆਪਣੇ ਜਹਾਜ਼ ਦਾ ਇੰਜਨ ਰੂਮ ਆ, ਇਹ ਤੁਹਾਨੂੰ ਫਿਰ ਕਿਸੇ ਦਿਨ ਵਿਖਾਵਾਂਗੇ। ਆ ਜਾਓ ਹੁਣ, ਨਾਲ ਨਾਲ ਮੈਂ ਆਪਣੀ ਡਿਊਟੀ ਕਰਦਾ ਵਾਂ ਤੇ ਨਾਲ ਨਾਲ ਤੁਹਾਨੂੰ ਪੂਰਾ ਸੀਨ ਵਿਖਾਉਣਾ ਇੱਥੋਂ ਦਾ, ਠੀਕ ਆ, ਵੀ ਇੱਥੇ ਕੀ ਹਿਸਾਬ ਆ, ਕੀ ਕਿਤਾਬ ਆ ਸਾਰਾ। ਆ ਜਾਓ, ਨਾਲੇ ਕਰਦੇ ਗੱਲਾਂ ਬਾਤਾਂ। ਆਵੇ ਆਹ ਜਿਹੜਾ ਏਰੀਆ ਹੈ ਨਾ, ਇਹਨੂੰ ਕਹਿੰਦੇ ਆ ਗੈਂਗਵੇ ਏਰੀਆ। ਜਿੰਨੇ ਵੀ ਕਿਸੇ ਨੇ ਬਾਹਰੋਂ ਆਉਣਾ ਵਾ, ਮੰਨ ਲਓ ਉਧਰੋਂ ਕਿਸੇ ਨੇ ਵੀ ਆਉਣਾ ਹੈ, ਜਹਾਜ਼ ਜਦੋਂ ਆਪਣਾ ਕਿਨਾਰੇ ਦੇ ਨਾਲ ਲੱਗ ਗਿਆ ਨਾ, ਕਿਨਾਰੇ ਦੇ ਨਾਲ ਲੱਗ ਗਿਆ, ਤੇ ਜਿਹੜੀ ਆਹ ਪੌੜੀ ਤੁਹਾਨੂੰ ਦਿਸਣ ਡਈ ਆ ਨਾ, ਆਵੇ ਆਹ ਜਿਹੜੀ ਪੌੜੀ, ਇਹਨੂੰ ਆਪਾਂ ਠਾਂ ਕਰ ਦੇਣਾ ਵਾ। ਇਹ ਵੀ ਤੁਹਾਨੂੰ ਮੈਂ ਵਿਖਾਉਣਾ ਕਿਵੇਂ ਠਾਂ ਹੁੰਦਾ। ਇਹਨੂੰ ਮੋਟਰ ਲੱਗੀ, ਇਹਨੂੰ ਆਹ ਮੋਟਰ ਲੱਗੀ ਆ ਤੇ ਇਹਦਾ ਰਿਮੋਟ ਆਵੇ ਆਹ ਪਿਆ, ਠੀਕ ਆ। ਇਹ ਰਿਮੋਟ ਦੇ ਨਾਲ ਜਦੋਂ ਹੀ, ਹੁਣ ਮੇਰੀ ਡਿਊਟੀ ਇਹੋ ਹੀ ਆ, ਆਵੇ ਇਹ ਰਿਮੋਟ ਦੇ ਨਾਲ ਮੈਂ ਇਹਨੂੰ ਕੀ ਕਰਨਾ ਵਾ, ਬਟਨ ਨੱਪਣਾ ਵਾ ਤੇ ਜਿਹੜੀ ਇਹ ਪੌੜੀ ਆ ਨਾ, ਇਹ ਥੱਲੇ ਚੱਲ ਜਾਣੀ ਆ। ਜਦੋਂ ਜਹਾਜ਼ ਆਪਣਾ ਕਿਨਾਰੇ ਤੇ ਲੱਗ ਗਿਆ, ਇਹ ਪੌੜੀ ਨੇ ਇਹ ਪੌੜੀ ਨੇ ਆਪਾਂ ਕਿਨਾਰੇ ਤੇ ਰੱਖ ਦੇਣਾ ਤੇ ਬੰਦਿਆਂ ਨੇ ਚੜ੍ਹ ਕੇ ਇਹਦੇ ਉੱਪਰ ਆਉਣਾ ਵਾ। ਤੇ ਇੱਥੇ ਹੁੰਦੀ ਸਾਡੀ ਡਿਊਟੀ, ਠੀਕ ਆ। ਜਿਹੜਾ ਵੀ ਬੰਦਾ ਜਹਾਜ਼ ਤੇ ਆਉਣਾ ਵਾ, ਉਹਦੀ ਪੂਰੀ ਅਸੀਂ ਚੈਕਿੰਗ ਕਰਨੀ, ਉਹਦੀ ਆਈਡੀ ਚੈੱਕ ਕਰਨੀ ਆ, ਸਾਰਾ ਕੁਝ ਚੈੱਕ ਕਰਕੇ ਤੇ ਫਿਰ ਉਹਦੀ ਐਂਟਰੀ ਕਰਨੀ ਆ ਇਹਦੇ ਵਿੱਚ, ਠੀਕ ਆ। ਆਹ ਆਪਣੇ ਲੌਗ ਬੁੱਕਾਂ ਵਾ, ਇਹਦੇ ਵਿੱਚ ਆਪਾਂ ਉਹਨਾਂ ਦੀ ਐਂਟਰੀ ਕਰਨੀ ਆ, ਆਵੇ, ਠੀਕ ਆ। ਇਹਦੇ ਵਿੱਚ ਆਪਾਂ ਉਹਨਾਂ ਦੀ ਐਂਟਰੀ ਕਰਕੇ ਤੇ ਫੇਰ ਹੀ ਉਹਨਾਂ ਨੂੰ ਆਪਾਂ ਅੱਗੇ ਅੰਦਰ ਲੰਘਣ ਦੇਣਾ। ਆਹ ਇੱਕ ਪੌੜੀ ਆਪਣੇ ਜਹਾਜ਼ ਦੇ ਅੰਦਰ ਨੂੰ, ਫਿਰ ਆਪਣੇ ਜਹਾਜ਼ ਦੇ ਅੰਦਰ ਦੀ ਐਂਟਰੈਂਸ ਹੈ ਜਿਹੜੀ, ਉਹ ਆਹ ਵਾ। ਆਹ ਤੁਹਾਨੂੰ ਵੇਖ ਦਿਸਣ ਦੀ, ਆਹ ਆਪਣੇ ਜਹਾਜ਼ ਦੀ ਐਂਟਰੈਂਸ ਆ। ਇੱਧਰ ਦੀ ਆਪਾਂ ਆਪਣੇ ਜਹਾਜ਼ ਦੇ ਅੰਦਰ ਐਂਟਰ ਹੋ ਜਾਣਾ, ਠੀਕ ਆ। ਤੇ ਇੱਥੋਂ ਅੱਗੇ ਜਿੰਨੇ ਵੀ ਕਿਸੇ ਨੇ ਬੰਦੇ ਆਉਣਾ ਜਹਾਜ਼ ਤੇ ਆਉਣ ਦਾ ਸਿਰਫ ਇੱਕੋ ਹੀ ਐਕਸੈਸ ਆ, ਆਹ ਵਾਲਾ, ਇਹਨੂੰ ਕਹਿ ਦਿੰਦੇ ਗੈਂਗਵੇ ਏਰੀਆ। ਤੇ ਇੱਥੋਂ ਆ ਕੇ ਆਪਣੀ ਐਂਟਰੀ ਕਰਾ ਕੇ ਫੇਰ ਹੀ ਬੰਦਾ ਜਹਾਜ਼ ਤੇ ਆ ਸਕਦਾ।
ਤੇ ਜਿਹੜਾ ਅਨਆਥੋਰਾਈਜ਼ ਬੰਦਾ ਵਾ, ਜਿਹੜੇ ਬੰਦੇ ਕੋਲ ਕਾਗਜ਼ ਪੱਤਰ ਨਹੀਂ ਹੈਗੇ, ਉਹ ਗੇਟ ਦੇ ਅੰਦਰ ਹੀ ਨਹੀਂ ਆ ਸਕਦਾ। ਬਾਹਰ ਜਿਹੜਾ ਸਾਰਾ ਇਹ ਪੋਰਟ ਆ ਨਾ, ਇਹ ਸਾਰਾ ਬਹੁਤ ਜ਼ਿਆਦਾ ਹਾਈ ਸਿਕਿਉਰਿਟੀ ਏਰੀਆ ਹੁੰਦਾ ਵਾ। ਆਮ ਬੰਦਾ ਜਿਹੜਾ ਜਿਹਦਾ ਇੱਥੇ ਕੋਈ ਕੰਮ ਨਹੀਂ ਆ, ਜਿਹਦਾ ਕੋਈ ਧੰਦਾ ਨਹੀਂ ਆ, ਉਹ ਇਹ ਪੋਰਟ ਦੇ ਅੰਦਰ ਹੀ ਨਹੀਂ ਐਂਟਰ ਹੋ ਸਕਦਾ। ਜਿਹੜੇ ਵੀਰ ਆਪਣੇ ਪੋਰਟਾਂ ਤੇ ਕੰਮ ਕਰਦੇ ਆ, ਉਹਨਾਂ ਨੂੰ ਇਹ ਗੱਲ ਦਾ ਪਤਾ ਵਾ ਵੀ ਇਹ ਪੋਰਟ ਜਿਹੜਾ ਹੁੰਦਾ ਹਾਈ, ਮਤਲਬ ਵੀ ਹਾਈ ਸਿਕਿਉਰਿਟੀ ਵਾਲਾ ਏਰੀਆ ਹੁੰਦਾ ਵਾ, ਇੱਥੇ ਬਾਹਰ ਦਾ ਬੰਦਾ ਅੰਦਰ ਐਂਟਰ ਨਹੀਂ ਹੋ ਸਕਦਾ। ਠੀਕ ਹੈ ਜੀ। ਜਿਨ੍ਹਾਂ ਦੇ ਕਾਰਡ ਬਣੇ ਆ, ਜਿਨ੍ਹਾਂ ਦੇ ਆਈਡੀਆਂ ਬਣੀਆਂ, ਉਹੀ ਬੰਦੇ ਇੱਥੇ ਐਂਟਰ ਹੁੰਦੇ ਆ, ਦੂਸਰਾ ਬੰਦਾ ਇੱਥੇ ਐਂਟਰ ਨਹੀਂ ਹੁੰਦਾ। ਠੀਕ ਹੈ। ਆ ਜਾਓ ਹੁਣ ਮੈਂ ਤੁਹਾਨੂੰ ਵਿਖਾਉਣਾ। ਉਹ ਮਗਰ ਦੂਸਰੇ ਜਹਾਜ਼ ਵੀ ਲੱਗੇ। ਇਸ ਤਰ੍ਹਾਂ ਪੋਰਟਾਂ ਦੇ ਉੱਤੇ ਦਿਨ ਰਾਤ ਕੰਮ ਚੱਲਦਾ ਰਹਿੰਦਾ। ਉਹ ਦਿਸਣ ਦਿਆ ਜੇ ਮਗਰ ਦੂਸਰਾ ਜਹਾਜ਼ ਲੱਗਾ ਉਹ ਵੇ। ਜਿਸ ਤਰ੍ਹਾਂ ਮੈਂ ਤੁਹਾਨੂੰ ਪਿਛਲੇ ਪੋਰਟ ਤੇ ਵਿਖਾਇਆ ਸੀ, ਜਹਾਜ਼ ਹਰ ਸਾਈਜ਼ ਦੇ ਹੁੰਦੇ, ਵੱਡੇ ਛੋਟੇ। ਆੜੇ ਆੜੇ ਦਿਸਣ ਦਿਆ ਖਲੋਤੇ, ਇਹ ਵੀ ਜਹਾਜ਼ ਹੀ ਆ। ਇਹ ਛੋਟੇ ਜਹਾਜ਼ ਆ, ਇਹਨਾਂ ਨੂੰ ਕੋਸਟਲ ਵੈਸਲ ਕਹਿ ਦਿੰਦੇ ਆ। ਬੜੇ ਨਿੱਕੇ ਨਿੱਕੇ ਜਿਹੇ ਹੁੰਦੇ, ਇਹਨਾਂ ਤੇ ਥੋੜ੍ਹੇ ਥੋੜ੍ਹੇ ਕੰਟੇਨਰ ਆਉਂਦੇ ਆ। ਤੇ ਉਹ ਜਿਹੜਾ ਪਿੱਛੇ ਖਲੋਤਾ ਵਾ ਯੱਕਾ, ਇਹ ਵੀ ਜਹਾਜ਼ ਹੀ ਆ। ਠੀਕ ਆ। ਉਹ ਪਿੱਛੇ ਖਲੋਤਾ ਜਿਹੜਾ, ਇਹ ਹਜ਼ਾਰਾਂ ਕੰਟੇਨਰਾਂ ਵਾਲਾ ਵਾ। ਤੇ ਜਿਹੜੇ ਆਹ ਵਾ, ਇਹ ਮਤਲਬ ਕੁਛ ਲਾ ਲਓ ਵੀ ਸੌ ਕੰਟੇਨਰ ਵੀ ਹੋਣਾ ਇਹਦੇ ਤੇ, ਮਸਾਂ ਪੰਜਾਹ ਸੱਠ ਸੱਤਰ ਕੰਟੇਨਰ ਹੋਣੇ ਆ। ਤੇ ਹੈ ਇਹ ਵੀ ਜਹਾਜ਼ ਹੀ ਆ ਤੇ ਹੈ ਆਪਣਾ ਵੀ ਜਹਾਜ਼ ਹੀ ਆ, ਸਾਰੇ ਵੱਖੋ ਵੱਖਰੇ ਸਾਈਜ਼ਾਂ ਦੇ ਹੁੰਦੇ। ਠੀਕ ਹੈ ਜੀ। ਤੇ ਤੁਹਾਨੂੰ ਹੁਣ ਮੈਂ ਵਿਖਾਉਣਾ ਇੱਥੋਂ। ਜਿੱਦਾਂ ਹੁਣ ਆਪਾਂ ਜਹਾਜ਼ ਆਪਣਾ ਹੋ ਸਹਿਜੇ ਸਹਿਜੇ ਪੋਰਟ ਦੇ ਉੱਤੇ ਲਾਗੇ ਤੁਰਿਆ ਜਾਂਦਾ ਨਾ, ਤੇ ਇਦਾਂ ਫਿਰ ਆਪਾਂ ਇਦਾਂ ਦੇ ਕੰਮ ਕਰਦੇ ਆ। ਮੈਂ ਪਿਛਲੇ ਵਲੌਗ ਦੇ ਵਿੱਚ ਤੁਹਾਨੂੰ ਵਿਖਾਇਆ ਸੀ, ਜੇ ਤੁਸੀਂ ਨਹੀਂ ਨਾ ਉਹ ਆਪਣਾ ਪਿਛਲਾ ਵਲੌਗ ਵੇਖਿਆ ਤੇ ਉਹ ਤੁਸੀਂ ਵੇਖ ਲਓ, ਉਹਦੇ ਨਾਲ ਫਿਰ ਤੁਹਾਨੂੰ ਆਈਡੀਆ ਹੋ ਜਾਊਗਾ ਕਿ ਆਪਣਾ ਜਹਾਜ਼ ਸਮੁੰਦਰ ਦੇ ਕੰਢੇ ਤੇ ਕਿਵੇਂ ਲੱਗਦਾ ਵਾ, ਰੱਸੀਆਂ ਦੇ ਨਾਲ ਇਹ ਬੱਝਾ ਹੁੰਦਾ ਵਾ, ਉਹ ਰੱਸੀਆਂ ਆਪਾਂ ਕਿਵੇਂ ਪਾਉਂਦੇ ਆ, ਕਿਨਾਰੇ ਤੇ ਕੀ ਕਰਦੇ ਹੋ। ਮੈਂ ਸਾਰਾ ਹੀ ਸਾਰਾ ਸੀਨ ਨਾ ਪਿਛਲੇ ਵਲੌਗ 'ਚ ਵਿਖਾਇਆ ਵਾ। ਨਾਲੇ ਆਪਣੇ ਚੈਨਲ ਨੂੰ ਤੁਸੀਂ ਨਾ ਸਬਸਕ੍ਰਾਈਬ ਵੀ ਕਰ ਲਿਓ, ਫਿਰ ਉਹਦੇ ਨਾਲ ਤੁਹਾਨੂੰ ਕੀ ਆ ਕਿ ਆਈਡੀਆ ਹੋ ਜਾਊਗਾ, ਤੁਹਾਨੂੰ ਪਤਾ ਲੱਗਦਾ ਰਹੂ ਵੀ ਆਪਾਂ ਸਮੁੰਦਰ ਦੇ ਵਿੱਚ ਕਿਵੇਂ ਦਾ ਕੰਮ ਕਰਦੇ ਆ, ਕਿਵੇਂ ਦੀ ਸਾਡੀ ਲਾਈਫ ਹੁੰਦੀ ਆ, ਸਾਰਾ ਹੀ ਉਹਦੇ ਬਾਰੇ ਮੈਂ ਦੱਸਦਾ ਰਹਿੰਦਾ ਟਾਈਮ ਟੂ ਟਾਈਮ। ਠੀਕ ਹੈ। ਵੈਸੇ ਹੁਣ ਤੇ ਆਪਾਂ ਛੁੱਟੀ ਹੋ ਗਈ ਮਨਜ਼ੂਰ ਆਪਣੀ ਸਾਢੇ ਤਿੰਨਾਂ ਮਹੀਨਿਆਂ ਦੀ, ਮਾਰਚ ਦੇ ਪਹਿਲੇ ਹਫਤੇ, ਹਾਂ ਮਾਰਚ ਦੇ ਪਹਿਲੇ ਹਫਤੇ ਤੱਕ,
Uh, so ma'am, how many bollards you have there now on this position?
March ਦੇ ਪਹਿਲੇ ਹਫਤੇ ਤੱਕ ਹੁਣ ਮੈਂ ਰਹੂੰਗਾ ਘਰੇ, ਆਪਣਾ ਛੁੱਟੀ ਦਾ ਆਨੰਦ ਮਾਣਾਂਗੇ ਤੇ ਬਾਅਦ ਵਿੱਚ ਫਿਰ ਨਵੇਂ ਜਹਾਜ਼ ਤੇ ਜਾਵਾਂਗੇ। ਇਸੇ ਜਹਾਜ਼ ਤੇ ਮੈਂ ਦੁਬਾਰਾ ਵਾਪਸ ਨਹੀਂ ਆਉਣਾ। ਠੀਕ ਹੈ ਜੀ। ਆਪਾਂ ਜਦੋਂ ਇੱਕ ਵਾਰ ਜਹਾਜ਼ ਤੋਂ ਉਤਰ ਜਾਂਦੇ ਆ, ਫਿਰ ਸੇਮ ਜਹਾਜ਼ ਤੇ ਨਹੀਂ ਵਾਪਸ ਆਈਦਾ, ਜਹਾਜ਼ ਹਮੇਸ਼ਾ ਆਪਣਾ change ਹੋ ਜਾਂਦਾ।
Yeah, four bollard clear from that part. Four bollards. Okay. So you have arrived just seven guys standing on the bollard.
ਠੀਕ ਹੈ।
Yeah?
ਆਵੇ ਹੁਣ ਆਪਾਂ ਨਾ ਮੈਂ ਆਵੇ ਪੌੜੀ ਠਾਂ ਕਰਨ ਲੱਗਾ, ਤੁਹਾਨੂੰ ਮੈਂ ਵਿਖਾਉਣਾ। ਆਵੇ ਆਹ ਬਟਨ remote, ਇਹਨੂੰ ਔਨ ਕੀਤਾ ਤੇ down, ਆਵੇ ਪੌੜੀ ਠਾਂ ਹੋਣ ਲੱਗ ਪਈ ਆ।
No, Captain, this uh, second this uh, second guy in front of that, uh, there is a bollard. We are parallel to that.
ਤੇ ਜਿੱਦਾਂ ਹੀ ਆਪਣਾ ਜਹਾਜ਼ ਹੌਲੀ ਹੌਲੀ ਲਾਗੇ ਤੁਰਿਆ ਜਾਣ ਦਿਆ ਆਵੇ, ਜੋ ਹੌਲੀ ਹੌਲੀ ਨਾ ਨਾਲ ਨਾਲ ਤੁਰਿਆ ਜਾਣ ਦਿਆ,
Yeah, that's so most likely now there one more bollard from us. Yeah, one more bollard.
ਜਿਵੇਂ ਹੀ ਇੱਥੇ ਪਹੁੰਚ ਗਿਆ ਪੋਰਟ ਤੇ, ਤੇ ਆਵੇ ਆਹ ਰਿਮੋਟ ਆ। ਠੀਕ ਆ, ਆਹ ਜਿਹੜਾ ਤੁਸੀਂ ਵੇਖਣ ਦਿਆ ਜੇ, ਇਹ ਰਿਮੋਟ ਦੇ ਉੱਤੇ ਬਟਨ ਬਣੇ ਹੁੰਦੇ ਆ, ਇਹ ਪੌੜੀ ਨੂੰ ਠਾਂ ਕਰਨ ਵਾਸਤੇ, ਤਾਂਹ ਕਰਨ ਵਾਸਤੇ। ਇੱਕ ਬਟਨ ਨਾਲ ਤਾਂਹ ਹੋਣੀ, ਠਾਂ ਹੋਣਾ ਸਾਰਾ। ਇਦਾਂ ਹੀ ਆਪਾਂ ਸਹਿਜੇ ਸਹਿਜੇ ਇਹਨੂੰ ਲੋਅਰ ਕਰਾਂਗੇ ਤੇ ਫਿਰ ਆਪਣਾ ਜਹਾਜ਼ ਕਿਨਾਰੇ ਤੇ ਲੱਗ ਜੂਗਾ ਤੇ ਇਹ ਆਪਣੇ ਜਹਾਜ਼ ਦੀ ਪੌੜੀ ਤਿਆਰ ਹੋ ਜੂਗੀ। ਜਿਹੜੇ ਵੀ ਬੰਦੇ ਨੇ ਕਿਸੇ ਨੇ ਆਉਣਾ ਵਾ, ਉਹ ਫਿਰ ਉੱਧਰੋਂ ਆਉਣਗੇ, ਇਹ ਪੌੜੀ ਥਾਣੀ ਚੜ੍ਹ ਕੇ ਉੱਥੋਂ ਐਂਟਰੀ ਕਰਾਉਣਗੇ ਤੇ ਫਿਰ ਆਪਣਾ ਕੰਮ ਕਰਨਗੇ। ਜਦੋਂ ਵੀ ਆਪਣਾ ਜਹਾਜ਼ ਪੋਰਟ ਤੇ ਪਹੁੰਚਦਾ ਵਾ ਤੇ ਆਹੀ ਹੁੰਦੇ ਆ ਜਹਾਜ਼ ਦੇ ਵੀਹ ਬਾਈ ਜਣੇ ਅਸੀਂ ਕਰੂ, ਅਸੀਂ ਟੋਟਲ ਬਾਈ ਜਣੇ ਆ। ਤੇ ਪਰ ਇੰਨੇ ਜਾਣੇ ਜਿਹੜੇ ਹੁੰਦੇ ਆ ਉਹ ਕਾਫੀ ਨਹੀਂ ਹੁੰਦੇ ਜਹਾਜ਼ ਤੇ ਕੰਮ ਕਰਨ ਵਾਸਤੇ। ਜਦੋਂ ਜਹਾਜ਼ ਚਲੋ ਸਮੁੰਦਰ 'ਚ ਹੁੰਦਾ ਵਾ ਉਦੋਂ ਤੇ ਕੰਮ ਹੋਰ ਤਰ੍ਹਾਂ ਦਾ ਹੁੰਦਾ ਵਾ, ਪਰ ਜਦੋਂ ਜਹਾਜ਼ ਪੋਰਟ ਤੇ ਆ ਜਾਂਦਾ ਫਿਰ ਆ ਕੰਟੇਨਰ ਲੈਣੇ, ਲੋਡ ਹੋਣੇ ਤੇ ਇਹ ਕੰਮ ਬਹੁਤ ਜ਼ਿਆਦਾ ਹੁੰਦਾ। ਤੇ ਬਾਹਰ ਦੇ ਬੰਦੇ ਆਉਂਦੇ ਆ, ਘੱਟੋ ਘੱਟ ਤੀਹ ਤੀਹ ਚਾਲੀ ਚਾਲੀ ਪੰਜਾਹ ਪੰਜਾਹ ਬੰਦੇ ਨਾ ਬਾਹਰੋਂ ਕੰਮ ਕਰਨ ਆਉਂਦੇ। ਜਿਹੜੀ ਵੀ ਕੰਟਰੀ 'ਚ ਆਪਾਂ ਪਹੁੰਚਦੇ ਤਾਂ ਉੱਥੋਂ ਦੇ ਬੰਦੇ ਕੰਮ ਕਰਨ ਆਉਂਦੇ, ਉਹਨਾਂ ਨੂੰ ਆਪਾਂ ਸਟੀਵਡੋਰ ਕਹਿੰਦੇ ਆ। ਉਹਨਾਂ ਨੇ ਆ ਕੇ ਆਉਂਦਿਆਂ ਹੀ ਆਪਣੇ ਜਹਾਜ਼ ਤੇ ਕੰਮ ਸਟਾਰਟ ਕਰਨਾ। ਉਹਨਾਂ ਨੇ ਇਹਨਾਂ ਦੇ ਕੰਟੇਨਰਾਂ ਦੇ ਲੌਕ ਖੋਲ੍ਹਣੇ, ਇਹਨਾਂ ਦੀ ਲੈਸ਼ਿੰਗ ਖੋਲ੍ਹਣੀ, ਸਾਰਾ ਕੁਛ ਉਹਨਾਂ ਨੇ ਕਰਨਾ ਵਾ। ਆਪਾਂ ਸਿਰਫ ਬਸ ਧਿਆਨ ਰੱਖਣਾ ਵਾ ਵੀ ਕੰਮ ਆਪਣੇ ਜਹਾਜ਼ ਤੇ ਸਹੀ ਹੋਣ ਦਿਆ, ਕੰਟੇਨਰ ਸਹੀ ਲੋਡ ਹੋਣ ਸਹੀ ਆਉਂਦੇ, ਸਹੀ ਜਾਂਦੇ, ਇੱਦਾਂ ਦਾ ਕੰਮ ਹੁੰਦਾ ਆਪਣਾ, ਠੀਕ ਹੈ ਜੀ। ਆ ਨਾ ਇੱਥੋਂ ਤੁਸੀਂ ਮਾਰੋ ਨਿਗਾਹ, ਜੇ ਤੁਸੀਂ ਆਪ ਧਿਆਨ ਮਾਰੋ ਨਾ ਤੇ ਆਵੇ ਇੱਥੇ ਪੋਰਟ ਦੇ ਉੱਤੇ ਜਿਹੜੇ ਬੰਦੇ ਆ ਉਹ ਬਿਲਕੁਲ ਤਿਆਰ ਬੈਠੇ। ਇਹਨਾਂ ਬੰਦਿਆਂ ਦਾ ਕੰਮ ਆ ਵੀ ਜਦੋਂ ਜਹਾਜ਼ ਆਪਣਾ ਕਿਨਾਰੇ ਤੇ ਪਹੁੰਚ ਗਿਆ ਨਾ ਤੇ ਜਿਹੜੀਆਂ ਆਪਣੇ ਜਹਾਜ਼ ਦੀਆਂ ਰੱਸੀਆਂ ਵਾ ਇਹਨਾਂ ਬੰਦਿਆਂ ਨੇ ਖਿੱਚ ਕੇ ਤੇ ਆਹ ਜਿਹੜੇ ਬੁਲਾੜ ਦਿਸਣ ਦੇ ਨਾ ਕਾਲੇ ਰੰਗ ਦੇ, ਇਹਨਾਂ ਦੇ ਵਿੱਚ ਪਾ ਦੇਣੀਆਂ ਵਾ ਤੇ ਉਹ ਫਿਰ ਰੱਸੀਆਂ ਦੇ ਨਾਲ ਜਹਾਜ਼ ਆਪਣਾ ਐਂ ਬਿਲਕੁਲ ਟਾਈਟ ਹੋ ਜਾਣਾ। ਤੇ ਆਹ ਵੇਖੋ ਇਹ ਵਿਅਤਨਾਮ ਸ਼ਹਿਰ ਆ ਤੇ ਆਪਣਾ ਸੌਰੀ ਵਿਅਤਨਾਮ ਕੰਟਰੀ ਤੇ ਵੰਗਤਾਊ ਸ਼ਹਿਰ। ਤੇ ਆਹ ਵੇਖੋ ਕਰੇਨਾਂ ਚੱਲਣ ਦੀਆਂ ਪੋਰਟ ਦੇ ਉੱਤੇ, ਧੱਕ ਪਾਉਣ ਦੀਆਂ ਪੂਰੀਆਂ। ਪੋਰਟਾਂ ਦੇ ਉੱਤੇ ਦਿਨ ਰਾਤ ਕੰਮ ਚੱਲਦਾ, ਕੰਟੇਨਰ ਆਉਂਦੇ ਜਾਂਦੇ। ਕੰਟੇਨਰਾਂ ਦੇ ਵਿੱਚ ਜਿਹੜਾ ਜੇ ਸਮਾਨ ਦੀ ਗੱਲ ਕਰੋ ਵੀ ਤੁਸੀਂ ਪੁੱਛਦੇ ਸਮਾਨ ਕੀ ਆਉਂਦਾ ਵਾ, ਤੇ ਜਿੰਨੇ ਵੀ ਤੁਸੀਂ ਅੱਜ ਦੇ ਟਾਈਮ ਦੇ ਵਿੱਚ ਆ ਚੀਜ਼ਾਂ ਆਪਾਂ ਯੂਜ਼ ਕਰਨ ਦੇ ਆ ਜਿਨ੍ਹਾਂ ਦੇ ਉੱਤੇ ਬਾਹਰਲੀਆਂ ਕੰਟਰੀਆਂ ਦੇ ਟੈਗ ਲੱਗੇ, ਜਿਸ ਤਰ੍ਹਾਂ made in Vietnam, made in U S A, made in China, ਉਹ ਹਰ ਚੀਜ਼ ਇਹਨਾਂ ਕੰਟੇਨਰਾਂ ਦੇ ਵਿੱਚ ਪੈ ਕੇ ਤੁਹਾਡੇ ਤੱਕ ਪਹੁੰਚਦੀ ਆ। ਭਾਵੇਂ ਫਿਰ ਉਹ ਇਲੈਕਟ੍ਰੋਨਿਕਸ ਹੋਵੇ, ਭਾਵੇਂ ਕੱਪੜੇ ਹੋਣ, ਭਾਵੇਂ ਮਸ਼ੀਨਰੀ ਪਾਰਟਸ ਹੋਣ, ਸਪੇਅਰ ਪਾਰਟ, ਜੋ ਵੀ ਸਮਾਨ ਆ ਨਾ ਉਹ ਸਾਰਾ ਇਹਨਾਂ ਕੰਟੇਨਰਾਂ ਦੇ ਵਿੱਚ ਹੀ ਪੈ ਕੇ ਤੇ ਸਾਡਿਆਂ ਜਹਾਜ਼ਾਂ ਦੇ ਉੱਪਰ ਲੋਡ ਹੋ ਕੇ ਤੇ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਹਾਂ, ਠੀਕ ਆ। ਇਹ ਕੰਮ ਜਿਸ ਤਰ੍ਹਾਂ ਟਰੱਕਾਂ ਵਾਲਾ ਕੰਮ ਨਹੀਂ ਆ, ਉਹੋ ਹੀ ਸੇਮ ਸਿਸਟਮ ਆ, ਬਸ ਇਹ ਥੋੜ੍ਹਾ ਵੱਡੇ ਲੈਵਲ ਤੇ ਚੱਲਦਾ ਵਾ। ਟਰੱਕ ਦੇ ਉੱਤੇ ਆਪਣੇ ਇੱਕ ਕੰਟੇਨਰ ਆਉਂਦਾ, ਵੱਡੀ ਗੱਲ ਦੋ ਕੰਟੇਨਰ ਆਉਂਦੇ ਆ, ਤੇ ਇਹ ਜਿਹੜੇ ਜਹਾਜ਼ ਦੇ ਉੱਤੇ ਆ ਇਹਦੇ ਤੇ ਆਪਣੇ ਆਉਂਦੇ ਆ ਹਜ਼ਾਰਾਂ ਕੰਟੇਨਰ ਆਉਂਦੇ ਆ, ਠੀਕ ਹੈ। ਆ ਮੈਂ ਤੁਹਾਨੂੰ ਵਿਖਾਉਣਾ ਵਾ, ਆਹ ਸਾਰਾ ਪੋਰਟ ਹੀ ਆ ਜਿਹੜਾ ਤੁਸੀਂ ਦੱਸਣ ਦੇ ਨਾ। ਕਰੇਨਾਂ ਜਦੋਂ ਜਹਾਜ਼ ਆਪਣਾ ਇੱਥੋਂ ਕਿਨਾਰੇ ਦੇ ਉੱਤੇ ਲੱਗ ਗਿਆ ਨਾ ਤੇ ਇਹਨਾਂ ਕਰੇਨਾਂ ਨੇ ਆ ਬੂਮ ਡਾਊਨ ਹੋ ਜਾਣੇ ਆ ਤੇ ਇਹਨਾਂ ਆਪਣੇ ਜਹਾਜ਼ ਦੇ ਉੱਤੇ ਕੰਟੇਨਰ ਲਾਉਣ ਲੱਗ ਪੈਣਾ, ਕਰਨ ਲੱਗ ਪੈਣਾ ਵਾ। ਇਸ ਪੋਰਟ ਤੇ ਆਪਾਂ ਵੱਧ ਤੋਂ ਵੱਧ ਰੁਕਣਾ ਹੈ ਜੀ। ਅੱਜ ਤੇਰਾਂ ਤਰੀਕ ਜਦੋਂ ਮੈਂ ਵੀਡੀਓ ਬਣਾਉਣ ਦਿਆਂ ਵਾਂ, ਤੇਰਾਂ ਤਰੀਕ ਤੇ ਚੌਦਾਂ ਤਰੀਕ ਦਾ ਸਾਰਾ ਦਿਨ ਰੁਕਣਾ ਤੇ ਪੰਦਰਾਂ ਤਰੀਕ ਨੂੰ ਇੱਥੋਂ ਜਹਾਜ਼ ਨੇ ਨਿਕਲ ਜਾਣਾ ਵਾ। ਅਗਲਾ ਪੋਰਟ ਫਿਰ ਇਹਦਾ ਚਾਈਨਾ ਹੀ ਆ, ਚਾਈਨਾ ਦਾ ਪੋਰਟ ਨਾਨਸ਼ਾ ਤੇ ਯਾਨਤਿਆਨ, ਦੋ ਪੋਰਟ ਇਹ ਜਹਾਜ਼ ਨੇ ਕਰਨੇ, ਫਿਰ ਸਿੱਧਾ ਇਹਨੇ ਅਮਰੀਕਾ ਵੱਲ ਨੂੰ ਚਾਲੇ ਪਾ ਦੇਣੇ ਆ। ਸਤਾਰਾਂ ਅਠਾਰਾਂ ਦਿਨ ਇਹਨੂੰ ਲੱਗਦੇ ਅਮਰੀਕਾ ਪਹੁੰਚਣ ਨੂੰ। ਪਰ ਮੈਂ ਇਹ ਪੋਰਟ ਤੋਂ ਉੱਤਰ ਜਾਣਾ ਵਾ, ਮੇਰੀ ਬਸ ਅੱਜ ਦਾ ਦਿਨ ਹੀ ਡਿਊਟੀ ਰਹਿ ਗਈ ਆ। ਮੇਰੀ ਡਿਊਟੀ ਹੁੰਦੀ ਬਾਰਾਂ ਤੋਂ ਚਾਰ ਵਜੇ ਤੱਕ, ਚਾਰ ਵਜੇ ਮੈਂ ਡਿਊਟੀ ਕਰਕੇ ਛੁੱਟੀ ਕਰ ਲੈਣੀ, ਫਿਰ ਰਾਤ ਨੂੰ ਫਿਰ ਬਾਰਾਂ ਤੋਂ ਚਾਰ ਡਿਊਟੀ ਕਰਨੀ ਆ ਤੇ ਕੱਲ੍ਹ ਆਪਣਾ ਸਾਈਨ ਆਫ ਹੈ, ਕੱਲ੍ਹ ਮੈਂ ਇੱਥੋਂ ਉੱਤਰ ਜਾਣਾ ਜਹਾਜ਼ ਤੋਂ। ਤੇਰਾਂ ਨਵੰਬਰ ਤੇ ਦੋ ਹਜ਼ਾਰ ਪੱਚੀ ਨੂੰ ਮੈਂ ਇਹ ਵੀਡੀਓ ਬਣਾਉਂਦਿਆਂ, ਤੁਸੀਂ ਕਹਿੰਦੇ ਹੁੰਦੇ ਵੀ ਵੀਡੀਓ ਤੇ ਦੱਸਿਆ ਕਰ ਵੀ ਟਾਈਮ ਕਿਹੜਾ ਕਿਹੜਾ ਨਹੀਂ, ਤੇ ਆਪਾਂ ਘਰੇ ਪਹੁੰਚ ਜਾਂਗੇ ਫਿਰ ਤੇ ਉੱਥੇ ਜਾ ਕੇ ਫਿਰ ਤੁਹਾਨੂੰ ਅੱਗੇ ਦੇ ਵਲੌਗ ਵਿਖਾਇਆ ਕਰਾਂਗੇ। ਤੇ ਇੱਕ ਵਾਰ ਤੁਸੀਂ ਪੋਰਟ ਦੇ ਝਾਤੀ ਮਾਰ ਲਓ, ਉਹ ਜਿਹੜਾ ਅੱਗੇ ਅੱਗ ਨਿਕਲਦੀ ਦਿਸਣ ਜੇ, ਉਹ ਆਇਲ, ਮਤਲਬ ਵੀ ਉੱਥੇ ਆਇਲ ਜਿਹੜਾ ਪਲੇਟਫਾਰਮ ਆ, ਉਹਦਾ ਕੰਮ ਚੱਲਣ ਦਿਆ ਵਾ। ਇੱਥੇ ਆਵੇ ਤੇਲ ਵਾਲਾ ਜਹਾਜ਼ ਜਿਹੜਾ ਨਾ, ਟੈਂਕਰ ਤੇਲ ਲੈ ਕੇ ਆਉਂਦੇ ਆ, ਉਹ ਇੱਥੇ ਲੱਗਦੇ ਆ, ਠੀਕ ਆ। ਤੇ ਉਹ ਪਰੇ ਜੇ ਤੁਸੀਂ ਝਾਤੀ ਮਾਰੋ ਤੇ ਦੂਰ ਤੱਕ ਜਹਾਜ਼ ਹੀ ਜਹਾਜ਼ ਖਲੋਤੇ ਆ। ਤੇ ਆਹ ਆਪਣੇ ਜਹਾਜ਼ ਦੀ ਪੌੜੀ ਇੱਧਰ ਆ, ਤੁਸੀਂ ਨਿਗਾਹ ਮਾਰ ਲਓ, ਆਵੇ ਆਹ ਆਪਣੇ ਜਹਾਜ਼ ਦੀ ਪੌੜੀ ਆ, ਤੁਹਾਨੂੰ ਮੈਂ ਵਿਖਾ ਦਿੰਦਾ। ਇਹ ਪੌੜੀ ਥਾਣੀ ਆਪਣਾ ਬੰਦੇ ਚੜ੍ਹ ਕੇ ਆਉਣਗੇ, ਉਤਰਨਗੇ। ਆਵੇ ਇਸ ਤਰ੍ਹਾਂ ਪੌੜੀ ਹੁੰਦੀ ਜਹਾਜ਼ ਦੀ, ਤੇ ਇਹ ਪੌੜੀ ਥਾਣੀ ਬੰਦੇ ਚੜ੍ਹਦੇ ਆ, ਉਤਰਦੇ। ਇਹਨੂੰ ਆਪਾਂ gangway ਕਹਿੰਦੇ ਆ ਜਹਾਜ਼ ਦਾ, ਠੀਕ ਆ। ਇੱਥੇ ਹੁਣ ਮੇਰੀ ਡਿਊਟੀ ਅੱਜ ਇੱਥੇ ਆ। ਪਿਛਲੇ ਵਲੌਗ 'ਚ ਤੁਹਾਨੂੰ ਮੈਂ ਵਿਖਾਇਆ ਸੀ ਕਿ ਮੇਰੀ ਜਿਹੜੀ ਡਿਊਟੀ ਆ ਉਹ ਅਗਲੇ ਹਿੱਸੇ ਤੇ ਸੀ ਜਹਾਜ਼ ਦੇ, ਉੱਥੋਂ ਆਪਾਂ ਰੱਸੀਆਂ ਬੰਨੀਆਂ ਸੀ ਸਾਰਾ, ਉਹ ਤੁਹਾਨੂੰ ਸੀਨ ਵਿਖਾਇਆ ਸੀ। ਹੁਣ ਮੈਂ ਇੱਥੇ ਡਿਊਟੀ ਕਰਨ ਡਿਆ, ਠੀਕ ਹੈ ਜੀ। ਜਹਾਜ਼ ਦਾ ਜਿਹੜਾ ਕੰਮ ਆ ਨਾ, ਉਹ ਕਾਫੀ ਰਿਸਕੀ ਕੰਮ ਹੁੰਦਾ ਵਾ ਤੇ ਇੱਥੇ ਸੇਫਟੀ ਦਾ ਬਹੁਤ ਜ਼ਿਆਦਾ ਖਿਆਲ ਰੱਖਿਆ ਜਾਂਦਾ। ਤੇ ਆਹ ਜਿਹੜਾ ਤੁਸੀਂ ਮੇਰੇ ਹੱਥ 'ਚ ਵੇਖਣ ਡਏ ਜੇ ਨਾ, ਇਹਨੂੰ ਕਹਿੰਦੇ ਆ ਸੇਫਟੀ ਹਾਰਨੈਸ। ਇਹਦਾ ਕੰਮ ਇਹ ਹੁੰਦਾ ਵਾ ਕਿ ਜਦੋਂ ਵੀ ਆਪਾਂ ਕੋਈ ਕੰਮ ਓਵਰਸਾਈਡ ਕਰਨਾ, ਓਵਰਸਾਈਡ ਦਾ ਮਤਲਬ ਵੀ ਆਵੇ ਹੁਣ ਜਿਸ ਤਰ੍ਹਾਂ ਮੈਂ ਇੱਥੇ ਤੁਰਿਆ ਫਿਰਦਾ, ਇੱਥੇ ਕਿਸੇ ਚੀਜ਼ ਦੀ ਲੋੜ ਨਹੀਂ ਗੀ, ਇੱਥੇ ਨਾਰਮਲ ਆਪਾਂ ਆਵੇ ਹੈਲਮਟ ਵਗੈਰਾ ਪਾਇਆ, ਸੇਫਟੀ ਸ਼ੂਜ਼ ਪਾਏ ਆ। ਪਰ ਜਦੋਂ ਹੀ ਆਪਾਂ ਬਾਹਰਲੇ ਬੰਨੇ ਕੰਮ ਕਰਨਾ ਵਾ, ਤੁਹਾਨੂੰ ਮੈਂ ਵਿਖਾਉਣਾ ਵਾ, ਤੇ ਉਦੋਂ ਫਿਰ ਆਪਾਂ ਨੂੰ ਆਹ ਸੇਫਟੀ ਹਾਰਨੈਸ ਪਾਉਣਾ ਪੈਂਦਾ ਵਾ। ਇਹਦਾ ਇਹ ਕੰਮ ਆ ਕਿ ਜੇ ਮੰਨ ਲਓ ਰੱਬ ਨਾ ਕਰੇ ਵੀ ਆਪਾਂ ਡਿੱਗਣ ਲੱਗੀਏ ਕਿਤੇ, ਹਨਾ, ਪੈਰ ਪੂਰ ਤਿਲਕ ਜੇ, ਕੁਛ ਹੋ ਜੇ, ਤੇ ਬੰਦਾ ਸਿੱਧਾ ਸਮੁੰਦਰ 'ਚ ਨਾ ਜਾ ਡਿੱਗੇ ਤੇ ਜਾਂ ਉਹਨੂੰ ਸੱਟ ਪੇਟ ਨਾ ਲੱਗੇ, ਤੇ ਉਹਦੇ ਵਾਸਤੇ ਜਿਹੜਾ ਇਹ ਆ ਆ ਸੇਫਟੀ ਹਾਰਨੈਸ ਪਾਇਆ ਜਾਂਦਾ, ਠੀਕ ਹੈ। ਆਵੇ ਇਦਾਂ ਦਾ ਕੋਈ ਇਹਦਾ ਸਿਸਟਮ ਹੁੰਦਾ ਵਾ, ਇਹਨੂੰ ਇਦਾਂ ਪਾਈਦਾ ਤੇ ਇਹਦੀ ਹੁੱਕ ਲਾ ਲਈਦੀ ਆ ਉਹਦੇ ਨਾਲ। ਤੁਹਾਨੂੰ ਮੈਂ ਸਾਰਾ ਹੀ ਵਿਖਾਉਣਾ, ਠੀਕ ਹੈ। ਕੰਮ ਪੂਰਾ ਸੇਫਟੀ ਦੇ ਨਾਲ ਕਰੀਦਾ, ਇਹ ਨਹੀਂ ਆ ਵੀ ਮੂੰਹ ਚੁੱਕਿਆ ਤੇ ਬਸ ਕਰਨ ਲੱਗ ਪਏ ਤੇ ਬਾਅਦ ਵਿੱਚ ਸੱਟਾਂ ਲਵਾ ਲਈਆਂ, ਕਿਉਂਕਿ ਜਹਾਜ਼ ਦੇ ਉੱਤੇ ਡਾਕਟਰ ਨਹੀਂ ਹੁੰਦਾ। ਤੁਸੀਂ ਪੁੱਛਿਆ ਸੀ ਜੇ ਕਿਸੇ ਨੂੰ ਸੱਟ ਲੱਗ ਜੇ, ਕੁਛ ਹੋ ਜੇ, ਤੇ ਜਹਾਜ਼ ਤੇ ਡਾਕਟਰ ਹੁੰਦਾ ਕਿ ਨਹੀਂ ਹੁੰਦਾ? ਤੇ ਬਿਲਕੁਲ ਜੀ, ਜਹਾਜ਼ ਤੇ ਡਾਕਟਰ ਨਹੀਂ ਹੁੰਦਾ, ਪਰ ਜਹਾਜ਼ ਦੇ ਆਪਣੇ ਆਪਣੇ ਹਸਪੀਟਲ ਜ਼ਰੂਰ ਹੁੰਦਾ ਜਿੱਥੇ ਉਹਦੀ ਫਸਟ ਏਡ ਦਾ ਪ੍ਰਬੰਧ ਕੀ ਹੁੰਦਾ ਵਾ। ਸਿਰਫ ਆਪਾਂ ਨੂੰ ਦਵਾ ਦਾਰੂ ਮਾੜਾ ਮੋੜ ਪੱਟੀ ਪੁੱਟੀ ਉਹਦੀ ਕਰ ਸਕਦੇ ਆ। ਆਪਣੇ ਜਹਾਜ਼ ਦੇ ਇੱਕ ਆਫੀਸਰ ਨੂੰ ਮੈਡੀਕਲ ਟ੍ਰੇਨਿੰਗ ਦਿੱਤੀ ਹੁੰਦੀ ਆ, ਫਿਰ ਉਹ ਕਰਦੇ ਆ ਫੋਨ ਕੰਪਨੀ ਨੂੰ, ਫੋਨ ਕਰਕੇ ਕੰਪਨੀ ਦੇ ਕੋਲ ਪ੍ਰੋਫੈਸ਼ਨਲ ਡਾਕਟਰ ਹੁੰਦੇ ਆ, ਤੇ ਫੋਨ ਦੇ ਉੱਤੇ ਫਿਰ ਉਹ ਤੋਂ ਸਾਰੀ ਜਿਹੜੀ ਆ ਐਡਵਾਈਸ ਲੈਂਦੇ ਆ, ਉਹਨੂੰ ਪੁੱਛਦੇ ਆ ਵੀ ਹਾਂ ਹੁਣ ਬੰਦੇ ਨੂੰ ਇਦਾਂ ਦਾ ਗੱਲ ਬਣ ਗਈ ਆ, ਇਸ ਤਰ੍ਹਾਂ ਸੱਟ ਲੱਗ ਗਈ ਆ, ਤੇ ਉਹਨੂੰ ਕੀ ਦਵਾਈ ਦਈਏ ਕੀ ਨਹੀਂ। ਦਵਾਈਆਂ ਦਵਾਈਆਂ ਜਹਾਜ਼ ਤੇ ਸਾਰੀਆਂ ਹੁੰਦੀਆਂ ਵਾ, ਤੇ ਮਾੜਾ ਮੋਟਾ ਓੜ ਪੋੜ ਹੀ ਆ ਕਿ ਕੋਈ ਐਡਾ ਖਾਸ ਇਲਾਜ ਦਾ ਪ੍ਰਬੰਧ ਨਹੀਂ ਹੁੰਦਾ। ਤਾਂ ਕਰਕੇ ਸੇਫਟੀ, ਸੱਟ ਲੱਗਣ ਹੀ ਨਹੀਂ ਦੇਈਦੀ, ਇਦਾਂ ਦਾ ਚਾਂਸ ਬਣਨ ਹੀ ਨਹੀਂ ਦੇਈਦਾ ਕਿ ਇਸ ਬੰਦੇ ਨੂੰ ਸੱਟ ਲੱਗੇ, ਠੀਕ ਹੈ। ਇਹ ਬਹੁਤ ਘੱਟ ਚਾਂਸ ਹੁੰਦਾ ਜਹਾਜ਼ ਦੇ ਉੱਤੇ ਕਿਸੇ ਨੂੰ ਸੱਟ ਪੇਟ ਲੱਗੇ। ਆਵੇ ਆ ਉੱਤੋਂ ਦੀ ਮੈਂ ਲਾਈਫ ਜੈਕਟ ਪਾ ਲਈ ਆ ਕਿ ਜੇ ਮੰਨ ਲਓ ਇਸ ਤਰ੍ਹਾਂ ਮੈਂ ਕੰਮ ਕਰਦਿਆਂ ਹਨਾ ਜੇ ਡਿੱਗਾਂ ਵੀ, ਪਹਿਲੀ ਸੇਫਟੀ ਆ ਹਾਰਨੈਸ, ਇਹਨੇ ਮੈਨੂੰ ਡਿੱਗਣ ਹੀ ਨਹੀਂ ਦੇਣਾ, ਠੀਕ ਆ। ਉੱਤੇ ਦੀ ਆ ਮੈਂ ਲਾਈਫ ਜੈਕਟ ਪਾ ਲਈ ਆ, ਇਹ ਮੈਂ ਤਾਂ ਪਾਈ ਆ ਵੀ ਜੇ ਮੰਨ ਲਓ ਇੱਕ ਵੇਲੇ ਮੈਂ ਡਿੱਗ ਵੀ ਪਵਾਂ ਤੇ ਇਹਨੇ ਫੁੱਲ ਜਾਣਾ ਵਾ ਤੇ ਇਹਨੇ ਮੈਨੂੰ ਪਾਣੀ 'ਚ ਨਹੀਂ ਡਿੱਗਣ ਦੇਣਾ, ਡੁੱਬਣ ਦੇਣਾ, ਠੀਕ ਆ। ਬਾਕੀ ਤੈਰਾਕੀ ਵੀ ਮਾੜੀ ਮੋਟ ਆਉਂਦੀ ਹੈ, ਏਡੀ ਗੱਲ ਵੀ ਕੋਈ ਨਹੀਂ ਗੀ, ਠੀਕ ਹੈ। ਤੇ ਸੇਫਟੀਆਂ ਦੇ ਤਿੰਨ ਤਿੰਨ ਚਾਰ ਚਾਰ ਲੇਅਰਾਂ ਵਾ। ਪਹਿਲੀ ਸੇਫਟੀ ਆ ਮੈਂ ਸੇਫਟੀ ਹਾਰਨੈਸ ਪਾਇਆ, ਦੂਸਰੀ ਸੇਫਟੀ ਉੱਪਰ ਲਾਈਫ ਜੈਕਟ ਪਾ ਲਈ ਆ, ਤੇ ਤੀਸਰੀ ਸੇਫਟੀ ਅੱਜ ਤੁਹਾਨੂੰ ਮੈਂ ਵਿਖਾਉਣਾ ਉਹ ਕੀ ਆ ਮੇਰੇ ਕੋਲ। ਜਾਵੇ ਇਸ ਤਰ੍ਹਾਂ ਨਾ ਗਲਵਜ਼ ਵਗੈਰਾ ਪਾ ਕੇ, ਤੇ ਤੀਸਰੀ ਸੇਫਟੀ ਆ ਗਈ। ਆਵੇ ਆ ਗਏ ਆਪਣੇ ਫਾਲ ਅਰੈਸਟਰ, ਇਹਨਾਂ ਨੂੰ ਕਹਿੰਦੇ ਫਾਲ ਅਰੈਸਟਰ। ਇਹ ਆਵੇ ਰੱਬ ਤੁਹਾਡਾ ਭਲਾ ਕਰੇ। ਆ ਜਿਹੜਾ ਦਿਸਣ ਦਿਆ ਜੇ ਨਾ ਸਿਸਟਮ, ਇਹ ਆ ਫਾਲ ਅਰੈਸਟਰ ਇਹਨੂੰ ਕਹਿੰਦੇ। ਆਵੇ ਇਹਨੂੰ ਮੈਂ ਆਪਦੇ ਇਹਦੇ ਨਾਲ ਅਟੈਚ ਕਰ ਲੈਣਾ ਵਾ। ਤੇ ਇਹਦੇ ਇਹਦਾ ਕੀ ਮਤਲਬ ਹੈ, ਜਿਸ ਤਰ੍ਹਾਂ ਆਪਣੇ ਗੱਡੀਆਂ ਦੇ ਵਿੱਚ ਉਹ ਨਹੀਂ ਲੱਗੇ, ਆਪਣੇ ਗੱਡੀਆਂ ਦੇ ਵਿੱਚ ਲੱਗੀ ਹੁੰਦੀ ਲਾਈਫ ਬੈਲਟ ਲੱਗੀ ਹੁੰਦੀ ਜਿਸ ਤਰ੍ਹਾਂ, ਠੀਕ ਆ।
Uh, they still have three bollards uh, distal there.
ਇੱਕ ਮਿੰਟ ਮੈਂ ਤੁਹਾਨੂੰ ਦੱਸਦਾ।
ਆਹੋ, ਮੈਨੂੰ ਗਲਵਜ਼ ਪਾ ਲੈਂਦਾ ਵੇ।
Almost three bollard.
ਹੁਣ ਮੈਂ ਨਾ ਤਿੰਨ ਤੇਰੀ ਤੇਰੀ ਸੇਫਟੀ ਯੂਜ਼ ਕਰ ਲਈ ਆ। ਪਹਿਲੀ ਸੇਫਟੀ ਦਾ ਮੈਂ ਹਾਰਨੈਸ ਲਾਇਆ, ਠੀਕ ਆ। ਦੂਸਰੀ ਸੇਫਟੀ ਉੱਤਰ ਮੈਂ ਆਵੇ ਲਾਈਫ ਜੈਕਟ ਪਾਈ ਆ, ਤੇ ਤੀਸਰੀ ਸੇਫਟੀ ਆ ਵਾਲਾ ਫਾਲ ਅਰੈਸਟਰ। ਇਹਦਾ ਕੰਮ ਇਹ ਆ ਵੀ ਆਵੇ ਜਿੰਨਾ ਜਿੰਨਾ ਮੈਂ ਅੱਗੇ ਪਿੱਛੇ ਜਾਣਾ ਵਾ ਤੇ ਇਹਨੇ ਖੁੱਲਦਾ ਜਾਣਾ, ਖੁੱਲਦਾ ਜਾਣਾ, ਤੇ ਜੇ ਅਚਾਨਕ ਮੰਨ ਲਓ ਮੇਰਾ ਪੈਰ ਤਿਲਕੇ, ਮੈਂ ਡਿੱਗਣ ਲੱਗਾ, ਤੇ ਇਹਨੇ ਆਵੇ ਐਦਾਂ ਲੌਕ ਹੋ ਜਾਣਾ ਇਹਨੇ, ਠੀਕ ਹੈ।
We are um,
ਆਵੇ ਇਸ ਤਰ੍ਹਾਂ ਇਹਨੇ ਲੌਕ ਹੋ ਜਾਣਾ। ਤੇ ਇਹਦਾ ਕੰਮ ਇਹ ਆ ਕਿ ਮੈਨੂੰ ਸੇਫਟੀ ਪ੍ਰੋਵਾਈਡ ਕਰਨੀ, ਠੀਕ ਹੈ ਜੀ। ਆਵੇ ਜਦੋਂ ਆਪਣਾ ਜਹਾਜ਼ ਇਸ ਤਰ੍ਹਾਂ ਪਹੁੰਚ ਜਾਂਦਾ ਲਾਗੇ ਤੇ ਆਪਣੇ ਬੰਦਿਆਂ ਨੇ ਹੁਣ ਵੇਖੋ ਰੱਸੀਆਂ ਭੇਜਣੀਆਂ ਥੱਲੇ, ਤੁਹਾਨੂੰ ਮੈਂ ਵਿਖਾਉਣਾ।
That bollard three
ਜਹਾਜ਼ ਦੀਆਂ ਜਿਹੜੀਆਂ ਰੱਸੀਆਂ ਵਾ, ਮਗਰ ਜਿਹੜੇ ਬੰਦੇ ਆਪਣੇ ਸਟੈਂਡ ਬਾਈ ਆ, ਨਾਲ ਦੇ ਆਪਣੇ ਸਾਰਾ ਜਹਾਜ਼ ਦਾ ਕਰੂ, ਉਹਨਾਂ ਨੇ ਆਵੇ ਰੱਸੀਆਂ ਭੇਜਤੀਆਂ ਵਾ। ਇਹ ਕਾਫੀ ਮੋਟੀਆਂ ਰੱਸੀਆਂ ਹੁੰਦੀਆਂ, ਛੇ ਰੱਸੀਆਂ ਆਪਣਾ ਜਹਾਜ਼ ਦੀਆਂ ਆਪਾਂ ਪਾਉਣੀਆਂ ਵਾ ਅੱਗੇ ਤੇ ਛੇ ਪਿੱਛੇ, ਤੇ ਇਹਨਾਂ ਰੱਸੀਆਂ ਦੇ ਨਾਲ ਜਹਾਜ਼ ਨੇ ਕਿਨਾਰੇ ਦੇ ਨਾਲ ਵੱਜਣਾ।
Your heading line forward.
ਆ ਦੱਸਣ ਦੇ ਜੇ ਬੰਦੇ ਖਿੱਚਣ ਦੇ ਰੱਸੀਆਂ ਨੂੰ, ਇਹਨਾਂ ਨੇ ਰੱਸੀਆਂ ਖਿੱਚ ਕੇ ਤੇ ਆਹ ਜਿਹੜੇ ਕਾਲੇ ਕਾਲੇ ਬਲਾੜ ਦਿਸਣ ਦੇ ਨਾ, ਆਹ ਵਾਲੇ ਆਹ ਵਾਲੇ ਇਹਨਾਂ ਦੇ ਵਿੱਚ ਪਾ ਦੇਣੀਆਂ ਵਾ। ਤੇ ਜਹਾਜ਼ ਦੇ ਉੱਤੇ ਆਪਣੇ ਬਾਅਦ 'ਚ ਇਸ ਤਰ੍ਹਾਂ ਦੀਆਂ ਆਵੇ ਮੋਟਰਾਂ ਲੱਗੀਆਂ ਹੁੰਦੀਆਂ ਵਿੰਚਾਂ, ਜਿਸ ਤਰ੍ਹਾਂ ਆਹ ਮੋਟਰ ਲੱਗੀ ਆ ਨਾ, ਇਸ ਤਰ੍ਹਾਂ ਵੱਡੀਆਂ ਵੱਡੀਆਂ ਪਿੱਛੇ ਮੋਟਰਾਂ ਲੱਗੀਆਂ, ਜਿਸ ਤਰ੍ਹਾਂ ਆਹ ਲੱਗੀ ਆ ਪਿੱਛੇ, ਬਹੁਤ ਵੱਡੀਆਂ ਵਾ ਇਹ ਤੇ। ਚਲੋ ਮੈਂ ਤੁਹਾਨੂੰ ਉੱਦਾਂ ਹੀ ਸੈਂਪਲ ਹੀ ਦੱਸਣ ਦਿਆਂ ਵਾਂ। ਤੇ ਆਵੇ ਇਹਨਾਂ ਨੇ ਇਸ ਤਰ੍ਹਾਂ ਰੱਸੀਆਂ ਪਾ ਦੇਣੀਆਂ ਵਿੱਚ ਤੇ ਫਿਰ ਆਪਾਂ ਉਹ ਮੋਟਰਾਂ ਦਾ ਲੀਵਰ ਖਿੱਚਣਾ, ਟਾਈਟ ਕਰਨੀਆਂ ਤੇ ਜਹਾਜ਼ ਆਪਣਾ ਐਂ ਕਿਨਾਰੇ ਦੇ ਨਾਲ ਲੱਗ ਜਾਣਾ। ਬਾਕੀ ਜਿਹੜੀਆਂ ਆਹ ਚੀਜ਼ਾਂ ਤੁਸੀਂ ਵੇਖਣ ਦੇ ਜੇ ਨਾ, ਆਹ ਜਿਹੜੀਆਂ ਇਹ ਆ ਪਲਾ ਇਹ ਆ ਰਬੜ ਦੇ ਫੈਂਡਰ। ਇਹਨਾਂ ਦਾ ਕੰਮ ਤੁਹਾਨੂੰ ਮੈਂ ਪਿਛਲੀ ਵੀਡੀਓ 'ਚ ਵੀ ਦੱਸਤਾ ਸੀ। ਇਹ ਤਾਂ ਲੱਗੇ ਆ ਵੀ ਜਹਾਜ਼ ਆਪਣਾ ਲੋਹੇ ਦਾ ਵਾ ਤੇ ਉਹਦੀ ਸ਼ਿਪ ਸਾਈਡ ਨੂੰ ਸਕ੍ਰੈਚ ਨਾ ਪੈਣ। ਜਿਸ ਤਰ੍ਹਾਂ ਆਪਣੀ ਗੱਡੀ ਆਪਾਂ ਕਾਰ ਬਚਾਉਂਦੇ ਹਾਂ ਸਕ੍ਰੈਚਾਂ ਤੋਂ, ਇਸ ਤਰ੍ਹਾਂ ਸ਼ਿਪ ਨੂੰ ਵੀ ਸਕ੍ਰੈਚਾਂ ਤੋਂ ਬਚਾਈਦਾ ਵਾ, ਠੀਕ ਆ। ਤੇ ਇਹ ਰਬੜ ਦੇ ਫੈਂਡਰ ਲੱਗੇ ਆ ਕਿਉਂਕਿ ਜਿਹੜੇ ਆਹ ਕਿਨਾਰਾ ਹੈ ਨਾ, ਇਹ ਪੂਰਾ ਕੰਕਰੀਟ ਦਾ ਬਣਿਆ, ਪੂਰਾ ਕੰਕਰੀਟ ਦਾ ਬਣਿਆ ਪੱਕਾ ਕਿਨਾਰਾ ਵਾ, ਤੇ ਜੇ ਇਹਦੇ ਨਾਲ ਜ਼ੋਰ ਦੀ ਜਹਾਜ਼ ਵੱਜੇ ਤੇ ਜਹਾਜ਼ ਨੂੰ ਉਹ ਹੋ ਸਕਦੀ ਆ, ਡੈਮੇਜ ਹੋ ਸਕਦਾ, ਉਹਦੀ ਸ਼ਿਪ ਸਾਈਡ ਖਰਾਬ ਹੋ ਸਕਦੀ ਆ, ਰੰਗ ਲਹਿ ਜਾਂਦਾ, ਤੇ ਉਹ ਨਹੀਂ ਲਹਿਣ ਦੇਈਦਾ। ਵੇਖ ਲਓ, ਇਸ ਤਰ੍ਹਾਂ ਦਾ ਕੰਮ ਹੁੰਦਾ ਜੇ। ਆ ਬੰਦੇ ਐਨੇ ਐਨੇ ਬੰਦੇ, ਏਡੀ ਭਾਰੀ ਰੱਸੀ ਆ ਵੀ ਇਹਨੂੰ ਐਨੇ ਐਨੇ ਜਾਣੇ ਖਿੱਚਦੇ ਆ। ਕੰਮ ਬਹੁਤ ਜ਼ਿਆਦਾ ਹਾਈ ਲੈਵਲ ਦਾ, ਬਹੁਤ ਵੱਡਾ, ਬਹੁਤ ਔਖਾ ਤੇ ਬਹੁਤ ਮੁਸ਼ਕਲ ਵਾਲਾ ਕੰਮ ਆ। ਬੰਦਿਆਂ ਲਾਈਫ ਜੈਕਟਾਂ ਪਾਈਆਂ ਵਾ, ਠੀਕ। ਤੇ ਹੁਣ ਮੈਂ ਕੀ ਕਰੂੰਗਾ ਕਿ ਆਹ ਜਿਹੜਾ ਰਿਮੋਟ ਦੇ ਨਾਲ ਆਪਣਾ ਗੈਂਗਵੇ ਵੀ ਠਾਂ ਕਰੂੰਗਾ। ਨਾਲ ਨਾਲ ਮੈਂ ਆਪਣੀ ਡਿਊਟੀ ਕਰੀ ਜਾਣੀ ਆ, ਉਹ ਜਿਹੜੇ ਪਿੱਛੇ ਵਾਲੇ ਵੀਰ ਆ ਉਹ ਆਪਣੀ ਡਿਊਟੀ ਕਰਨ ਦੇ, ਮੈਂ ਆਪਣੀ ਕਰੀ ਜਾਣੀ ਆ, ਠੀਕ ਆ। ਵੀ ਮੈਂ ਇਹਨੂੰ ਨੱਪਣਾ ਤੇ ਆਵੇ ਆਪਣੀ ਠਾਂ ਹੋਣ ਲੱਗ ਪਈ ਪੌੜੀ। ਆ ਮੇਰਾ ਕੰਮ ਆ ਇੱਥੇ, ਮੈਂ ਇੱਥੇ ਮੇਰੀ ਡਿਊਟੀ ਇੱਥੇ ਚੱਲਣ ਡਈ ਅੱਜ। ਪਿਛਲੀ ਵੀਡੀਓ ਦੇ ਵਿੱਚ ਤੁਹਾਨੂੰ ਮੈਂ ਵਿਖਾਇਆ ਸੀ, ਮੈਂ ਰੱਸੀਆਂ ਹੈਂਡਲ ਕਰਨ ਦਿਆ ਹਾਂ ਅਗਲੇ ਫਾਰਵਰਡ ਸਟੇਸ਼ਨ ਤੇ, ਤੇ ਅੱਜ ਮੇਰੀ ਡਿਊਟੀ ਗੈਂਗਵੇ ਤੇ ਆ, ਕਿਉਂਕਿ ਅੱਜ ਮੈਂ ਸਟੀਅਰਿੰਗ ਕਰਨ ਦਿਆਂ ਹਾਂ, ਜਹਾਜ਼ ਚਲਾਉਣ ਦਿਆਂ ਹਾਂ, ਬ੍ਰਿਜ ਤੇ ਹਾਂ। ਤੇ ਜਦੋਂ ਜਹਾਜ਼ ਪਰ ਆਵੇ ਹੁਣ ਸਟਾਪ ਹੋ ਜਾਂਦਾ, ਅੱਗੇ ਪਿੱਛੇ ਮੂਵਮੈਂਟ ਬੰਦ ਹੋ ਜਾਂਦੀ ਆ, ਫਿਰ ਆਵੇ ਉਧਰ ਨੂੰ ਦੂਜੇ ਬੰਨੇ ਟੱਗ ਧੱਕਾ ਲਾਉਂਦਾ ਆ ਤੇ ਜਹਾਜ਼ ਆਪਣਾ ਕਿਨਾਰੇ ਤੇ ਲੱਗਦਾ ਜਾਂਦਾ। ਆਵੇ ਆਹ ਬੰਦਾ ਜਿਹੜਾ ਥੱਲੇ ਪੋਜੀਸ਼ਨ ਦੱਸਣ ਵਾਸਤੇ ਆ ਵੀ ਹਾਂ ਜਿਹੜੀ ਪੌੜੀ ਆਪਣੀ ਸਹੀ ਜਗ੍ਹਾ ਤੇ ਆ ਗਈ ਆ, ਪਿੱਛੇ ਰੱਸੀਆਂ ਉਹ ਵੀ ਟਾਈਟ ਹੋ ਗਈਆਂ। ਆਵੇ ਆਹ ਰੱਸੀਆਂ ਪਿੱਛੇ ਟਾਈਟ ਹੋ ਗਈਆਂ ਨਾ, ਇਸ ਤਰ੍ਹਾਂ ਦੋ ਰੱਸੀਆਂ ਪੈ ਗਈਆਂ ਵਾ ਤੇ ਚਾਰ ਹੋਰ ਪਾਉਣੀਆਂ ਵਾ। ਤੇ ਤੁਸੀਂ ਹੁਣ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਆਪਣਾ ਅੱਜ ਦਾ ਵਲੌਗ ਕਿਵੇਂ ਦਾ ਲੱਗਾ। ਤੇ ਮੈਂ ਤੁਹਾਡੇ ਵਾਸਤੇ ਨਾ ਜਹਾਜ਼ ਦੇ ਇੰਜਨ ਦੀਆਂ ਵੀ ਵੀਡੀਓ ਦੋ ਤਿੰਨ ਬਣਾ ਕੇ ਰੱਖ ਲਈਆਂ ਵਾ। ਸਾਰਾ ਇੰਜਨ ਰੂਮ ਤੇ ਨਹੀਂ ਵਿਖਾਇਆ ਗਿਆ ਕਿਉਂਕਿ ਜਹਾਜ਼ ਦਾ ਜਿਹੜਾ ਇੰਜਨ ਹੈ ਉਹ ਬਹੁਤ ਜ਼ਿਆਦਾ ਵੱਡਾ ਵਾ, ਇੱਕ ਵੀਡੀਓ ਦੇ ਵਿੱਚ ਵਿਖਾਉਣਾ ਪੋਸੀਬਲ ਨਹੀਂ ਹੈਗਾ। ਪਰ ਮੈਂ ਆਪਣੇ ਵੱਲੋਂ ਫਿਰ ਵੀ ਇੱਕ ਦੋ ਵੀਡੀਓ ਬਣਾ ਕੇ ਰੱਖ ਲਈਆਂ ਵਾ। ਮੈਂ ਤੇ ਵੈਸੇ ਜਹਾਜ਼ ਤੋਂ ਉਤਰ ਜਾਣਾ, ਪਰ ਉਹ ਮੈਂ ਵੀਡੀਓ ਨਾ ਇੱਕ ਦੋ ਦਿਨਾਂ ਦੇ ਵਿੱਚ ਪੋਸਟ ਕਰੂੰਗਾ ਤੁਹਾਡੇ ਵਾਸਤੇ, ਤੇ ਤੁਹਾਨੂੰ ਚਲੋ ਇੱਕ ਆਈਡੀਆ ਹੋ ਜੂ ਵੀ ਆਪਣੇ ਜਹਾਜ਼ ਦਾ ਜਿਹੜਾ ਇੰਜਨ ਉਹ ਕਿਵੇਂ ਦਾ ਹੁੰਦਾ ਵਾ, ਠੀਕ ਆ। ਬਾਕੀ ਢਾਈਆਂ ਤਿੰਨਾਂ ਮਹੀਨਿਆਂ ਬਾਅਦ, ਤਿੰਨਾਂ ਸਾਢੇ ਤਿੰਨਾਂ ਮਹੀਨਿਆਂ ਬਾਅਦ ਮੈਂ ਦੁਬਾਰਾ ਜਹਾਜ਼ ਤੇ ਜਾਣਾ ਵਾ, ਉਦੋਂ ਫਿਰ ਤੁਹਾਡੇ ਆਪਣੇ ਸ਼ਿਪ ਦੇ ਵਲੌਗ ਤੇ ਆਉਂਦੇ ਹੀ ਰਹਿਣਗੇ, ਤੁਹਾਨੂੰ ਮੈਂ ਵਿਖਾਉਂਦਾ ਰਹੂੰ ਸ਼ਿਪ ਕਿਵੇਂ ਦਾ ਹੁੰਦਾ, ਕਿਵੇਂ ਦਾ ਨਹੀਂ। ਅਗਲੀ ਵਾਰੀ ਮੈਂ ਕਿਸੇ ਹੋਰ ਸ਼ਿਪ ਤੇ ਜਾਣਾ ਵਾ, ਇਸ ਜਹਾਜ਼ ਤੇ ਨਹੀਂ ਜਾਣਾ। ਪਰ ਜਹਾਜ਼ ਲਗਭਗ ਸਾਰੇ ਸੇਮ ਹੀ ਹੁੰਦੇ ਆ, ਜਿਸ ਤਰ੍ਹਾਂ ਆਪਣਾ ਕਾਰਾਂ ਦੇ ਮਾਡਲ ਵੱਖੋ ਵੱਖਰੇ ਹੁੰਦੇ ਆ ਨਾ, ਉਸ ਤਰ੍ਹਾਂ ਹੀ ਜਹਾਜ਼ਾਂ ਦੇ ਮਾਡਲ ਵੱਖੋ ਵੱਖਰੇ ਹੁੰਦੇ ਆ। ਥੋੜ੍ਹੀ ਜਿਹੀ ਬਣਾਵਟ ਦੇ ਵਿੱਚ ਫਰਕ ਹੁੰਦਾ ਵਾ, ਪਰ ਮੇਨ ਆਪਰੇਸ਼ਨ ਸਿਸਟਮ ਜਿਹੜਾ ਸਾਰਾ ਸੇਮ ਹੀ ਹੁੰਦਾ ਵਾ। ਥੋੜ੍ਹਾ ਬਹੁਤ ਮਸ਼ੀਨਰੀ ਦਾ ਫਰਕ ਹੁੰਦਾ ਵਾ, ਜਹਾਜ਼ ਦੇ ਸਾਈਜ਼ ਦੇ ਹਿਸਾਬ ਨਾਲ ਇੰਜਨ ਦਾ ਫਰਕ ਹੁੰਦਾ ਵਾ, ਵੱਡੇ ਛੋਟੇ ਹੁੰਦੇ ਜਹਾਜ਼। ਉਹ ਤੁਹਾਨੂੰ ਸਾਰਾ ਕੁਛ ਹੀ ਮੈਂ ਨਾਲੋਂ ਨਾਲ ਜਦੋਂ ਤੁਸੀਂ ਆਪਣੇ ਵਲੌਗ ਵੇਖਦੇ ਰਹੋਗੇ ਤੁਹਾਨੂੰ ਪਤਾ ਲੱਗਦਾ ਰਹੂਗਾ। ਤੇ ਨਾਲ ਹੁਣ ਆਪਾਂ ਕੱਲ੍ਹ ਇੱਥੋਂ ਜਹਾਜ਼ ਤੋਂ ਉਤਰਨਾ, ਉਹ ਵੀ ਵਲੌਗ ਬਣਾਵਾਂਗੇ ਤੁਹਾਡੇ ਵਾਸਤੇ, ਆਪਣੇ ਪੂਰਾ ਜਹਾਜ਼ ਤੋਂ ਉਤਰਨ ਤੋਂ ਲੈ ਕੇ ਤੇ ਘਰੇ ਪਹੁੰਚਣ ਤੱਕ ਦਾ ਵਲੌਗ ਵੀ ਆਊਗਾ। ਖਰਚੇ ਦੀ ਜੇ ਆਪਾਂ ਗੱਲ ਕਰੀਏ ਤੇ ਖਰਚਾ ਸਾਰਾ ਸਾਡਾ ਕੰਪਨੀ ਹੀ ਕਰਦੀ ਆ, ਅਸੀਂ ਆਪਣੇ ਪੱਲਿਓਂ ਕੁਛ ਨਹੀਂ ਦੇਣਾ ਹੁੰਦਾ। ਟਿਕਟ ਵਗੈਰਾ ਜੋ ਵੀ ਆ ਸਾਰੀ ਉਹ ਕੰਪਨੀ ਨੇ ਭੇਜਣੀ ਆ, ਰੋਟੀ ਪਾਣੀ ਦਾ, ਰਹਿਣ ਸਹਿਣ ਦਾ, ਲੀੜੇ ਧੋਣ ਦਾ, ਕੱਪੜੇ, ਸਾਬਣ, ਸਾਰਾ ਕੁਛ ਜਿਹੜਾ ਖਰਚਾ ਵਾ ਕੰਪਨੀ ਦਿੰਦੀ ਆ, ਠੀਕ ਹੈ ਜੀ। ਤੁਹਾਡੇ ਜਿਹੜੇ ਸਵਾਲ ਹੁੰਦੇ ਆ ਤੁਸੀਂ ਜ਼ਰੂਰ ਪੁੱਛਿਆ ਕਰੋ ਕਮੈਂਟਾਂ ਦੇ ਵਿੱਚ। ਜੇ ਮੇਰੇ ਤੋਂ ਜਵਾਬ ਨਾ ਦਿੱਤਾ ਜਾਵੇ ਤੇ ਪਲੀਜ਼ ਗੁੱਸਾ ਨਾ ਕਰਿਓ, ਮੈਂ ਕਮੈਂਟ ਤੁਹਾਡੇ ਸਾਰੇ ਪੜ੍ਹ ਲੈਂਦਾ ਵਾਂ। ਫਿਰ ਮੇਰੀ ਕੋਸ਼ਿਸ਼ ਇਹ ਹੁੰਦੀ ਆ ਵੀ ਆਉਣ ਵਾਲੀ ਵੀਡੀਓ ਦੇ ਵਿੱਚ ਤੁਹਾਨੂੰ ਉਹਦੇ ਬਾਰੇ ਜ਼ਰੂਰ ਦਿਖਾਵਾਂ, ਠੀਕ ਹੈ ਜੀ। ਤੇ ਚਲੋ ਅੱਜ ਵਾਲੇ ਵਲੌਗ ਦੇ ਵਿੱਚ ਇੰਨਾ ਹੀ, ਤੇ ਮਿਲਦੇ ਹਾਂ ਕਿਸੇ ਅਗਲੇ ਵਲੌਗ ਦੇ ਵਿੱਚ, ਠੀਕ ਹੈ ਜੀ। ਚੰਗਾ ਜੀ, ਸਤਿ ਸ੍ਰੀ ਅਕਾਲ।